ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਤੇ ਤੁਹਾਡਾ ਸਵਾਗਤ ਹੈ। ਸਰਕਾਰ ਚਾਹੇ ਭਾਰਤ ਦੀ ਹੋਵੇ, ਕੈਨੇਡਾ ਦੀ ਹੋਵੇ ਜਾਂ ਅਮਰੀਕਾ ਦੀ ਹੋਵੇ, ਇਹ ਸਰਕਾਰਾਂ ਆਪਣੀਆਂ ਪਾਲਿਸੀਜ਼ ਇਹੋ ਜਿਹੀਆਂ ਬਣਾ ਰਹੀਆਂ ਨੇ ਜਿਹਦੇ ਵਿੱਚ ਹੋਰ ਕੁਝ ਹੋਵੇ ਨਾ ਹੋਵੇ, ਲੋਕਾਂ ਨੂੰ ਇਹ ਅਹਿਸਾਸ ਕਰਵਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਾਡੇ ਨਾਲੋਂ ਵੱਧ ਤੁਹਾਡਾ ਕੋਈ ਦਰਦੀ ਨਹੀਂ ਹੈ, ਤੇ ਖਾਸ ਤੌਰ ਤੇ ਸਿੱਧੇ ਲਾਭ ਦੇਣ ਦੇ ਜਿਹੜੇ ਰਾਹ ਰਸਤੇ ਅਖਤਿਆਰ ਕੀਤੇ ਜਾਂਦੇ ਆ, ਉਹਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਇਸ ਕਰਕੇ ਵੀ ਕਹਿ ਰਹੇ ਹਾਂ ਕਿ ਭਾਰਤ ਦੇ ਵਿੱਚ ਇੱਕ ਦਾਅਵਾ ਕੀਤਾ ਜਾਂਦਾ ਕਿ ਅੱਸੀ ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਨੇ ਇਹ ਦਾਅਵੇ ਕੀਤੇ ਕਿ ਦੇਖੋ ਭਾਈ, ਮੈਂ ਟੈਰਿਫ ਦੇ ਨਾਲ ਜਿਹੜੀ ਕਮਾਈ ਕੀਤੀ ਹੈ ਉਹ ਤਾਂ ਮੈਂ ਸਿੱਧੀ ਲੋਕਾਂ ਦੇ ਖਾਤਿਆਂ 'ਚ ਪਾ ਦੇਣੀ ਆ, ਲਾਭ ਦੇ ਦੇਣਾ, ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਟੈਕਸ ਵੀ ਨਹੀਂ ਤਾਰਨੇ ਪੈਣਗੇ। ਇੱਧਰ ਕੈਨੇਡਾ ਦੇ ਵਿੱਚ ਵੀ ਕਿਉਂਕਿ ਟੈਰਿਫ ਵਾਰ ਦੇ ਦਰਮਿਆਨ ਮਹਿੰਗਾਈ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਤਾ, ਗਰੋਸਰੀ ਦੀਆਂ ਕੀਮਤਾਂ ਲਗਾਤਾਰ ਵਧ ਰਹੀਆਂ ਨੇ, ਲੋਕਾਂ ਦੀ ਜੋ ਜੇਬ ਦੇ ਉੱਤੇ ਬੋਝ ਪੈ ਰਿਹਾ, ਔਰ ਉਸ ਸਭ ਦੇ ਵਿੱਚ ਸਰਕਾਰ ਜਦੋਂ ਇਹ ਕਹਿ ਦੇਵੇ ਕਿ ਆਪਾਂ ਤੁਹਾਨੂੰ G S T rebate ਦੇ ਰਹੇ ਹਾਂ, ਤੁਹਾਨੂੰ ਲਾਭ ਵਾਧੂ ਦੇ ਰਹੇ ਹਾਂ, ਤੇ ਲੋਕਾਂ ਦਾ ਬੋਝ ਤਾਂ ਘਟਦਾ ਹੀ ਘਟਦਾ ਹੈ, ਸਰਕਾਰ ਪ੍ਰਤੀ ਥੋੜ੍ਹਾ ਜਿਹਾ ਝੁਕਾਅ ਵੀ ਬਣ ਜਾਂਦਾ ਇਹਦੇ ਨਾਲ। ਹੁਣ mark carney ਸਾਹਿਬ ਨੇ ਵੀ ਕੁਝ G S T rebate announce ਕੀਤੀਆਂ ਨੇ, ਖਾਸ ਤੌਰ ਤੇ ਗਰੋਸਰੀ ਦੇ ਉੱਤੇ, ਖਾਣੇ ਦੇ ਉੱਤੇ। ਉਹ ਕਿਹੋ ਜਿਹੀਆਂ ਨੇ, ਉਹਨਾਂ ਦਾ ਕਿੰਨਾ ਕੁ ਲਾਭ ਕੈਨੇਡੀਅਨਸ ਨੂੰ ਮਿਲਦਾ ਨਜ਼ਰ ਆ ਰਿਹਾ, ਜਾਂ ਇਹ ਲਾਭ ਫॉर the time being ਹੈ ਜਾਂ ਇਹ ਚਿਰ ਸਦੀਵੀ ਲੰਬਾ ਸਮਾਂ ਰਹਿਣ ਵਾਲਾ, ਇਹਦੇ ਉੱਤੇ ਚਰਚਾ ਕਰਾਂਗੇ। ਚਰਚਾ ਇਸ ਗੱਲ ਦੀ ਵੀ ਕਰਨੀ ਬਣਦੀ ਹੈ ਕਿ ਇੱਧਰ ਸਰੀ ਦੇ ਵਿੱਚ ਇੱਕ ਨਵਾਂ ਮਤਾ ਪੁਗਾ ਦਿੱਤਾ ਗਿਆ। ਉਹ ਮਤਾ ਸਰੀ ਦੇ ਵਿੱਚ ਐਮਰਜੈਂਸੀ ਐਲਾਨਣ ਦਾ। ਹੁਣ ਐਮਰਜੈਂਸੀ ਕਿਉਂ ਐਲਾਨੀ ਪੈ ਰਹੀ ਹੈ, ਇਹਦੇ ਉੱਤੇ ਵੀ ਚਰਚਾ ਕਰਨੀ, ਔਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, mark carney ਸਾਹਿਬ ਨੇ ਕੁਝ ਨਵੇਂ ਐਲਾਨ ਕੀਤੇ ਨੇ ਔਰ ਇਹ ਨਵੇਂ ਐਲਾਨ ਇਹੋ ਜਿਹੇ ਨੇ ਜਿਹਦੇ ਵਿੱਚ G S T rebate ਦੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ, ਔਰ ਖਾਸ ਤੌਰ ਤੇ ਜਿਹੜੇ ਲਾਭ ਦੇ ਯੋਗ ਪਰਿਵਾਰ ਨੇ ਉਹਨਾਂ ਨੂੰ ਉਹ ਰਿਬੇਟ ਜਿਹੜੀ ਪਹਿਲਾਂ ਮਿਲਦੀ ਹੁੰਦੀ ਸੀ ਉਹਦੇ ਤੋਂ ਪਹਿਲਾਂ ਦੇ ਮੁਕਾਬਲਤਨ ਵਧਾ ਕੇ ਰਿਬੇਟ ਜਿਹੜੀ ਆ ਉਹ ਇਸ ਵਾਰ ਦੇਣ ਦਾ ਐਲਾਨ ਕੀਤਾ ਗਿਆ। ਇੱਕ ਤਾਂ ਇਹ ਦੱਸ ਦਿਓ ਕਿ ਰਿਬੇਟ ਕਿੰਨੀ ਕਿੰਨੀ ਅਨਾਉਂਸ ਕੀਤੀ ਹੈ, ਦੂਸਰਾ ਇਹ ਵੀ ਦੱਸ ਦਿਓ ਕਿ ਇਸ ਰਿਬੇਟ ਨੂੰ ਅਨਾਉਂਸ ਕਰਨ ਦੇ ਕਾਰਨ ਕਿਹੜੇ-ਕਿਹੜੇ ਤੁਹਾਨੂੰ ਨਜ਼ਰ ਆਉਂਦੇ ਆ।
ਇਹ ਨਾ ਜੀ ਜਿਹੜੀ ਦਿੱਤੀ ਆ ਕਾਰਨੀ ਸਾਹਿਬ ਨੇ, ਇਹ Canada grocery and essential benefits ਦੇ ਅੰਡਰ ਨਾਮ ਥੱਲੇ ਦਿੱਤੀ ਗਈ ਹੈ।
ਹੂੰ
ਇਹਦੇ 'ਚ ਮਤਲਬ ਕਿ ਇਸ ਸਾਲ ਜਿਹੜਾ ਪ੍ਰੈਜ਼ੈਂਟ ਈਅਰ ਹੈ, ਇਹਦੇ 'ਚ ਤਾਂ ਇੱਕ ਵਾਰ ਵਨ ਟਾਈਮ ਪੰਜਾਹ ਪਰਸੈਂਟ ਦਾ ਜਿਹੜਾ ਟੌਪ ਅਪ ਮਿਲੂਗਾ ਤੇ ਫਿਰ ਆਉਣ ਵਾਲੇ ਚਾਰ ਸਾਲਾਂ ਲਈ ਪੱਚੀ ਪੱਚੀ ਪਰਸੈਂਟ ਦਾ ਇਨਕਰੀਜ਼ ਜਿਹੜਾ ਉਹਨਾਂ ਨੇ ਕਿਹਾ।
ਜੀ, ਹੂੰ
ਇਹਦੇ ਨਾਲ ਜਿਹੜੇ ਤਾਂ ਪਰਿਵਾਰ ਦੇ ਚਾਰ ਮੈਂਬਰ ਨੇ, ਉਹਨਾਂ ਨੂੰ ਇਸ ਸਾਲ ਅਠਾਰਾਂ ਸੌ ਨੱਬੇ ਡਾਲਰ ਜਿਹੜੇ ਫਾਇਦਾ ਹੋਊਗਾ ਜੀ।
ਜੀ, ਹੂੰ
ਤੇ ਫਿਰ ਜੇ ਉਹਨਾਂ ਨੂੰ ਪਹਿਲਾਂ ਗਿਆਰਾਂ ਸੌ ਨੱਬੇ ਡਾਲਰਾਂ ਦਾ ਫਾਇਦਾ ਹੁੰਦਾ ਸੀਗਾ ਕਾਫੀ ਵੱਡਾ ਜੰਪ ਹੈ ਇਸ ਸਾਲ।
ਜੀ,
ਪਰ ਆਉਣ ਵਾਲੇ ਚਾਰ ਸਾਲ ਉਹਨਾਂ ਨੂੰ ਪੱਚੀ ਪਰਸੈਂਟ ਦੇ ਹਿਸਾਬ ਨਾਲ ਆਪਾਂ ਦੇਖੀਏ ਚੌਦਾਂ ਸੌ ਡਾਲਰ ਦਾ ਫਾਇਦਾ ਹੋਣਾ ਉਸੇ ਤਰੀਕੇ ਨਾਲ ਜੇ ਸਿੰਗਲ ਪਰਸਨ ਹੈ, ਉਹਨੂੰ ਮਤਲਬ ਕਿ ਪਹਿਲਾਂ ਪੰਜ ਸੌ ਚਾਲੀ ਡਾਲਰ ਮਿਲਦੇ ਸੀਗੇ ਪੰਜਾਹ ਪਰਸੈਂਟ ਦੀ ਇਨਕਰੀਜ਼ ਦੇ ਨਾਲ ਉਹਨੂੰ ਇਸ ਸਾਲ ਸਾਢੇ ਕੁ ਨੌ ਸੌ ਡਾਲਰ ਦਾ ਫਾਇਦਾ ਹੋਣਾ।
ਹੂੰ ਜੀ। ਹੂੰ ਜੀ, ਹੂੰ
ਤੇ ਆਉਣ ਵਾਲੇ ਜਿਹੜੇ ਹੈਗੇ ਨੇ ਜੀ ਚਾਰ ਸਾਲ, ਸੱਤ ਸੌ ਡਾਲਰ ਦਾ ਆਪਾਂ ਕਹਿ ਸਕਦੇ ਹਾਂ ਵੀ ਉਹਨੂੰ ਫਾਇਦਾ ਮਿਲਣਾ ਹੈ।
ਜੀ
ਇਹਦੇ ਨਾਲ ਰੀਜ਼ਨ ਮਲਟੀਪਲ ਨੇ ਜੀ।
ਹੂੰ
ਜੇ ਆਪਾਂ ਥੋੜ੍ਹਾ ਜਿਹਾ ਨੰਬਰ ਦੇਖੀਏ ਤਾਂ ਮਤਲਬ ਕਿ ਜੋ ਫਿਗਰ ਹੈ, ਬਾਰਾਂ ਮਿਲੀਅਨ ਲੋਕਾਂ ਨੂੰ ਇਹਦਾ ਫਾਇਦਾ ਹੋਣਾ ਕੈਨੇਡਾ ਦੇ ਵਿੱਚ।
ਜੀ
ਤੇ ਮਹਿੰਗਾਈ ਜਿਹੜੀ ਹੈਗੀ ਹੈ ਉਰੇ ਵੀ ਬਹੁਤ ਵੱਧ ਰਹੀ ਹੈ, ਕੈਨੇਡਾ 'ਚ ਵੀ ਜਿਹੜੀ ਇਨਫਲੇਸ਼ਨ ਹੈ ਉਹਨੇ ਬੜਾ ਲੋਕਾਂ ਨੂੰ ਦੁਖੀ ਕੀਤਾ ਹੋਇਆ ਤੇ ਸਟੈਟ ਕੈਨੇਡਾ ਦਾ ਜਿਹੜਾ ਹੈਗਾ ਮਤਲਬ ਕਿ ਫਿਗਰ ਹੈ, ਉਹ ਦਸੰਬਰ 'ਚ ਦਸੰਬਰ ਤੱਕ ਕਹਿ ਰਹੇ ਨੇ ਵੀ ਪੰਜ ਪਰਸੈਂਟ ਜਿਹੜੀ ਇਨਕਰੀਜ਼ ਹੋਈ ਹੈ ਜਿਹੜੀ ਇਨਫਲੇਸ਼ਨ ਹੈ, ਮਹਿੰਗਾਈ ਹੈ।
ਹੂੰ ਜੀ। ਜੀ
ਤੇ ਇੱਕ ਜਿਹੜਾ ਹੋਰ ਸਰਵੇ ਵੀ ਕੀਤਾ ਗਿਆ, ਉਹਦੇ 'ਚ ਨਾ ਤੀਹ ਪਰਸੈਂਟ ਜਿਹੜੇ ਲੋਕ ਨੇ ਉਹ ਮਤਲਬ ਉਹ ਜਿਹੜੇ ਹੈਗੇ ਮਤਲਬ ਕਿ ਉਹਦੇ 'ਚੋਂ ਜ਼ਿਆਦਾਤਰ ਲੋਕ ਜਿਹੜੇ ਇਕੋਨੋਮੀ ਨਾਲ ਹੀ ਕੰਸਰਨ ਰਹੇ ਨੇ, ਕਿਉਂਕਿ ਉਹ ਕਹਿੰਦੇ ਵੀ ਜਿਹੜੀ ਮਹਿੰਗਾਈ ਹੈ ਪਹਿਲਾਂ ਨਾਲੋਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਆਪਾਂ ਦੇਖਦੇ ਹਾਂ ਵੀ ਲੋਕ ਅਕਸਰ ਕਹਿੰਦੇ ਨੇ ਵੀ ਪਹਿਲਾਂ ਜੀ ਪੰਜਾਹ ਡਾਲਰਾਂ ਦੀ, ਚਾਲੀ ਡਾਲਰਾਂ ਦੀ ਬਕਟ ਭਰ ਜਾਂਦੀ ਸੀਗੀ, ਵੀ ਹੁਣ ਅਸੀਂ ਸੌ ਡਾਲਰ ਦੀ ਜਦੋਂ ਗਰੋਸਰੀ ਕਰਦੇ ਹਾਂ, ਬਕਟ ਉਦੋਂ ਵੀ ਅੱਧੀ ਕੁ ਹੁੰਦੀ ਆ ਮਸਾਂ।
ਹੂੰ ਹੂੰ ਜੀ। ਹੂੰ ਜੀ।
ਕਿਉਂਕਿ ਲੋਕ ਜਦੋਂ ਕੰਪੇਅਰ ਕਰਦੇ ਨੇ ਵੀ ਅੱਜ ਤੋਂ ਦੋ ਸਾਲ, ਚਾਰ ਸਾਲ, ਪੰਜ ਸਾਲ ਪਹਿਲਾਂ ਇੰਨੀ ਗਰੋਸਰੀ ਆ ਜਾਂਦੀ ਸੀ ਵੀ ਜਿੰਨਾ ਸਾਡਾ ਮਹੀਨੇ ਦਾ ਕਹਿੰਦੇ ਖਰਚਾ ਹੁੰਦਾ ਸੀਗਾ, ਉਨੀ ਗਰੋਸਰੀ ਕਹਿੰਦੇ ਹੁਣ ਦਸ ਦਿਨਾਂ 'ਚ ਲੱਗਣ ਲੱਗ ਗਈ ਜੀ।
ਜੀ।
ਜਿਹੜੇ ਚਾਰ ਪੰਜ ਮੈਂਬਰ ਨੇ ਫੈਮਿਲੀ ਦੇ, ਉਹ ਕਹਿੰਦੇ ਵੀ ਜਿੰਨੀ ਗਰੋਸਰੀ ਨਾਲ, ਜਿੰਨੇ ਰੁਪਈਏ ਡਾਲਰਾਂ ਦੀ ਗਰੋਸਰੀ ਨਾਲ ਅਸੀਂ ਮਹੀਨਾ ਈਜ਼ੀਲੀ ਕੱਢ ਲੈਂਦੇ ਸੀਗੇ, ਉਹ ਕਹਿੰਦੇ ਹੁਣ ਪੰਜ ਦਿਨਾਂ 'ਚ ਉੜ ਜਾਂਦੀ ਹੈ ਜੀ, ਮਤਲਬ ਕਿ ਦਸ ਪੰਦਰਾਂ ਦਿਨ ਮਸਾਂ ਚੱਲਦੀ ਹੈ ਕਹਿੰਦੇ।
ਹੂੰ ਜੀ।
ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਪਹਿਲਾਂ ਵਾਂਗੂ ਖੁੱਲ੍ਹਦਿਲੀ ਨਾਲ ਗਰੋਸਰੀ ਨਹੀਂ ਕਰਦੇ। ਜਿਹੜਾ ਹੁਣ ਇਕੱਲਾ ਇਕੱਲਾ ਕੈਨੇਡੀਅਨ ਹੈ, ਉਹ ਇਕੱਲੇ ਇਕੱਲੇ ਡਾਲਰ ਦਾ ਹੀ ਮਤਲਬ ਕਿ ਹਿਸਾਬ ਕਿਤਾਬ ਲਾ ਕੇ ਫਿਰ ਗਰੋਸਰੀ ਕਰਦਾ, ਘਰੋਂ ਲਿਸਟਾਂ ਬਣਾ ਕੇ ਲੈ ਕੇ ਜਾਂਦਾ ਹੈ, ਉੱਥੇ ਪ੍ਰਾਈਸ ਮੈਚ ਕੀਤੇ ਜਾਂਦੇ ਨੇ ਵੱਡੇ ਸਟੋਰਾਂ ਦੇ ਵਿੱਚ, ਫਿਰ ਉਹਨਾਂ ਨੂੰ ਦਿਖਾਏ ਜਾਂਦੇ ਨੇ ਵੀ ਫਲਾਣੇ ਸਟੋਰ 'ਤੇ ਤਾਂ ਭਾਈ ਆਹ ਰੇਟ ਮਿਲ ਰਿਹਾ, ਤੁਸੀਂ ਇੰਨਾ ਰੇਟ ਕਿਉਂ ਲਾ ਰਹੇ ਹੋ?
ਹੂੰ ਜੀ। ਹੂੰ
ਫਿਰ ਉਹ ਉਹਦੇ ਤੋਂ ਥੋੜ੍ਹਾ ਜਿਹਾ ਸਸਤਾ ਕਰਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਸੋ ਆਪਣੀਆਂ ਆਪਣੀਆਂ ਹਰ ਬੰਦੇ ਦੀਆਂ ਤਕਰੀਰਾਂ ਨੇ, ਹਰ ਆਪਣੇ ਆਪਣੀਆਂ।
ਮੈਂ ਮੈਂ ਤਾਂ ਇੰਜ ਵੀ ਦੇਖਿਆ ਆ ਕਿ ਕੁਝ ਪਰਿਵਾਰ ਇੰਜ ਵੀ ਕਰਦੇ ਆ ਕਿ ਉਹ ਜਿਹੜੇ ਥੋੜ੍ਹਾ ਜਿਹਾ ਇੱਥੇ ਲੰਬੇ ਸਮੇਂ ਤੋਂ ਰਹਿ ਰਹੇ ਆ, ਉਹਨਾਂ ਨੇ ਹਰ ਸਟੋਰ ਦਾ ਤਕਰੀਬਨ ਉਹਨਾਂ ਦੇ ਦਿਮਾਗ ਦੇ ਵਿੱਚ, ਚੇਤਿਆਂ ਦੇ ਵਿੱਚ ਭਾਅ ਹੈਗਾ ਕਿ ਆਹ ਵਾਲੀ ਚੀਜ਼ ਇਸ ਸਟੋਰ ਤੋਂ ਸਸਤੀ ਮਿਲਣੀ ਆ, ਉਹ ਉੱਥੋਂ ਹੀ ਜਾ ਕੇ ਲੈਣੀ ਆ, ਦੂਜੇ ਸਟੋਰ ਤੋਂ ਨਹੀਂ ਲੈਣੀ।
ਹੂੰ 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 ਹੂੰ
ਕਿ ਜੇ ਸਾਬਣ ਤੇਲ ਇੱਕ ਸਟੋਰ ਤੋਂ ਸਸਤਾ ਮਿਲਦਾ ਤੇ ਉੱਥੋਂ ਹੀ ਲੈਣਾ, ਦੂਜੇ ਸਟੋਰ ਤੋਂ ਨਹੀਂ ਲੈਣਾ।
ਹੂੰ
ਜੇ ਬਾਕੀ ਸਬਜ਼ੀਆਂ ਭਾਜੀਆਂ ਇੱਕ ਤੋਂ ਮਿਲਦੀਆਂ ਤੇ ਉਹ ਦੂਜੇ ਤੋਂ ਨਹੀਂ ਲੈਣੀਆਂ। ਮਤਲਬ ਉਹ ਉਹਨਾਂ ਨੇ ਫਿਕਸ ਕੀਤੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਪਤਾ ਕਿ ਇੱਥੋਂ ਆਹ ਚੀਜ਼ ਸਸਤੀ ਮਿਲਣੀ ਆ, ਤੇ ਡਾਲਰ ਡਾਲਰ ਦਾ ਹਿਸਾਬ ਜਿਹੜਾ ਉਹ ਰੱਖ ਕੇ ਚੱਲਿਆ ਜਾਂਦਾ।
ਮਲਟੀਪਲ ਚੁਆਇਸ ਹੈ ਨਾ ਜੀ।
ਹੂੰ
ਦੇਖੋ, ਹੁਣ ਆਪਾਂ ਜੇ ਗਿਣ ਲਈਏ ਵੀ ਫਰੂਟੀਕਾਨਾ ਹੋ ਗਿਆ, ਵਾਲਮਾਰਟ, ਫਰੈਸ਼ਕੋ, ਸੁਪਰ ਸਟੋਰ ਤੇ ਸੇਵ ਔਨ ਫੂਡਸ, ਕਿੰਨੀਆਂ ਚੋਇਸਿਸ ਨੇ ਲੋਕਾਂ ਲਵੇ।
ਹੂੰ
ਪਰ ਇੱਥੇ ਨਾ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਉਰੇ ਰੇਟ ਅਲੱਗ-ਅਲੱਗ ਨੇ ਸਾਰਿਆਂ ਦੇ।
ਜੀ।
ਤੁਸੀਂ ਉਹੀ ਚੀਜ਼ ਜੇ ਫਰੂਟੀਕਾਨੇ ਤੋਂ ਲਓਗੇ, ਉਹਨਾਂ ਦਾ ਰੇਟ ਅੱਡ ਹੋਊਗਾ, ਫਰੈਸ਼ਕੋ ਚਲੇ ਜਾਓਗੇ, ਉਹਨਾਂ ਦਾ ਰੇਟ ਡਿਫਰੈਂਟ ਹੋਊਗਾ, ਵਾਲਮਾਰਟ ਚਲੇ ਜਾਓਗੇ, ਉਹਨਾਂ ਦਾ ਰੇਟ ਡਿਫਰੈਂਟ ਹੋਣਾ।
ਹੂੰ
ਜਿੰਨੇ ਵੀ ਸਟੋਰਾਂ 'ਚ ਤੁਸੀਂ ਜਾਂਦੇ ਹੋ ਨਾ ਜੀ, ਉਹ ਰੇਟ ਦੇ ਵਿੱਚ ਡਿਫਰੈਂਸ ਹੈ। ਹੁਣ ਇਹ ਇੱਕ ਮੈਥ ਜਿਹੜਾ ਹੈਗਾ ਲੋਕਾਂ ਨੂੰ ਸਮਝਣ ਦੀ ਬਹੁਤ ਜ਼ਰੂਰਤ ਹੈ।
ਹੂੰ
ਇਹਦੇ ਵਿੱਚ ਨਾ ਇਹ ਗੱਲ ਕਹੀ ਜਾਂਦੀ ਹੈ ਵੀ ਜਿਹੜੀ ਸਾਡੀ ਸਪਲਾਈ ਚੇਨ ਹੈ ਪਿੱਛੋਂ, ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ, ਪ੍ਰੋਡਕਸ਼ਨ ਵਧਾਉਣ ਦੀ ਲੋੜ ਹੈ।
ਜੀ।
ਤੇ ਇਹ ਇਕੱਲੇ ਬੈਨੀਫਿਟ ਜਿਹੜੀ ਕਾਰਨੀ ਸਰ ਪੀ ਐਮ ਸਾਹਿਬ ਨੇ, ਉਹਨਾਂ ਨੇ ਇਕੱਲੇ ਲੋਕਾਂ ਲਈ ਨਹੀਂ ਐਲਾਨ ਕੀਤੇ।
ਹੂੰ
ਉਹਨਾਂ ਨੇ ਨਾ ਇੱਕ ਪੰਜ ਸੌ ਮਿਲੀਅਨ ਦਾ ਜਿਹੜਾ ਐਲਾਨ ਕੀਤਾ ਹੈ, ਉਹ ਇੱਕ ਸਟ੍ਰੈਟਜਿਕ ਜਿਹੜਾ ਹੈਗਾ ਰਿਸਪੌਂਸ ਫੰਡ ਹੈ।
ਹੂੰ
ਉਹ ਜਿਹੜੇ ਵੱਡੇ ਮਤਲਬ ਕਿ ਸਟੋਰ ਨੇ ਜੀ, ਜਿਹੜੇ ਪ੍ਰੋਡਕਸ਼ਨ ਹਾਊਸਿਸ ਨੇ, ਜਿਹੜੇ ਫੂਡ ਸਪਲਾਈ ਕਰਦੇ ਨੇ, ਉਹਦੇ 'ਚ ਨਾ ਪ੍ਰੋਡਕਸ਼ਨ ਨੂੰ ਵਧਾਉਣ ਲਈ, ਸਪਲਾਈ ਚੇਨ ਨੂੰ ਸਟਰੋਂਗ ਕਰਨ ਲਈ ਉਹਨਾਂ ਨੇ ਐਲਾਨ ਕੀਤਾ ਹੈ।
ਜੀ। ਹੂੰ
ਤੇ ਡੇਢ ਸੌ ਮਿਲੀਅਨ ਜਿਹੜਾ ਹੈਗਾ ਜੀ, ਉਹਨਾਂ ਨੇ ਸਮਾਲ ਤੇ ਮੀਡੀਅਮ ਜਿਹੜੇ ਸਾਡੀਆਂ ਸਪਲਾਈ ਚੇਨਜ਼ ਨੇ, ਬਿਜ਼ਨੈਸਸ ਨੇ, ਉਹਨਾਂ ਲਈ ਐਲਾਨ ਕੀਤਾ ਹੈ ਜਿਹੜੇ ਫੂਡ 'ਚ ਡੀਲ ਕਰਦੇ ਨੇ।
ਜੀ। ਹੂੰ
ਤੇ ਵੀਹ ਕੁ ਮਿਲੀਅਨ ਜਿਹੜਾ ਹੈਗਾ ਉਹਨਾਂ ਨੇ ਲੋਕਲ ਜਿਹੜੀਆਂ ਚੇਨਾਂ ਚੱਲਦੀਆਂ ਨੇ, ਜਿਵੇਂ ਫੂਡ ਬੈਂਕ ਚੱਲਦੇ ਨੇ, ਇਹਨਾਂ ਦੀ ਵਰਕਿੰਗ ਨੂੰ ਇੰਪਰੂਵ ਕਰਨ ਲਈ, ਤਾਂ ਕਿ ਇਹ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕਣ।
ਜੀ।
ਤਿੰਨੋਂ ਤਰ੍ਹਾਂ ਦੀ ਜਿਹੜੀ ਸਪਲਾਈ ਚੇਨ ਹੈ, ਉਹਨਾਂ ਨੇ ਕਾਰਨੀ ਸਾਹਿਬ ਨੇ ਉਹਨੂੰ ਸਪੋਰਟ ਕਰਨ ਲਈ ਅਲੱਗ-ਅਲੱਗ ਫੰਡਾਂ ਦਾ ਐਲਾਨ ਕੀਤਾ ਹੈ।
ਹੂੰ
ਜਿਹੜੇ ਮੇਜਰ ਸਪਲਾਇਰਸ ਨੇ, ਪ੍ਰੋਡਕਸ਼ਨ ਹਾਊਸਿਸ ਨੇ, ਪੰਜ ਸੌ ਮਿਲੀਅਨ ਨਾਲ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਉਹਨਾਂ ਨੂੰ ਅਮਾਊਂਟ ਰਿਲੀਜ਼ ਹੋਊਗੀ ਵੀ ਕੁਛ ਆਪਣੀ ਪ੍ਰੋਡਕਸ਼ਨ ਦੇ ਵਿੱਚ ਉਹ ਪਹਿਲਾਂ ਨਾਲੋਂ ਇੰਪਰੂਵ ਕਰ ਸਕਣ।
ਜੀ।
ਉਸੇ ਤਰੀਕੇ ਨਾਲ ਮੀਡੀਅਮ ਜਿਹੜੇ ਹੈਗੇ ਉਹਨਾਂ ਲਈ ਡੇਢ ਸੌ ਮਿਲੀਅਨ ਬਹੁਤ ਹੋਣਾ ਜੀ।
ਹੂੰ
ਬਾਕੀ ਜਿਹੜੇ ਸਮਾਲ ਨੇ ਉਹਨਾਂ ਲਈ ਵੀਹ ਮਿਲੀਅਨ ਦੀ ਅਮਾਊਂਟ ਕਾਫੀ ਵੱਡੀ ਅਮਾਊਂਟ ਹੈ। ਹਾਲਾਂਕਿ ਹਜੇ ਇਹਦਾ ਨਹੀਂ ਪਤਾ ਵੀ ਇਹ ਅਮਾਊਂਟ ਰਿਲੀਜ਼ ਕਿਵੇਂ ਹੋਣੀ ਹੈ।
ਜੀ।
ਉਹਨਾਂ ਨੇ ਯੂਟੀਲਾਈਜ਼ ਕਰਨ ਦੇ ਨੋਰਮਸ ਜਿਹੜੇ ਸਟੈ ਮਤਲਬ ਕਿ ਸੈੱਟ ਪ੍ਰੋਸੀਜਰ ਹੁੰਦਾ ਹੈ ਵੀ ਉਹ ਕੈਨੇਡਾ ਗੌਰਮੈਂਟ ਕੀ ਅਪਣਾਊਗੀ, ਉਹਨਾਂ ਨੂੰ ਇਹ ਪੇਮੈਂਟ ਇਕੱਠੀ ਜਾਊਗੀ ਜਾਂ ਡਿਫਰੈਂਟਲੀ ਜਾਊਗੀ, ਜਾਂ ਪਹਿਲਾਂ ਉਹਨਾਂ ਨੂੰ ਆਪਣੇ ਯੂਟੀਲਾਈਜੇਸ਼ਨ ਨੂੰ ਜਸਟੀਫਾਈ ਕਰਨਾ ਪੈਣਾ ਹੈ ਵੀ ਕਿੰਨੇ ਫੇਜ਼ਿਸ ਦੇ ਵਿੱਚ ਇਹ ਅਮਾਊਂਟ ਜਾਊਗੀ।
ਹੂੰ
ਪਰ ਦੇਖੋ ਹੁਣ ਜੇਕਰ ਇੰਨੀ ਅਮਾਊਂਟ ਪੰਪ ਇਨ ਹੁੰਦੀ ਹੈ, ਜਿਹੜੀ ਫੂਡ ਸਪਲਾਈ ਪ੍ਰੋਡਕਸ਼ਨ ਹੈ ਅਤੇ ਸਪਲਾਈ ਚੇਨ ਹੈ, ਉਹਦੇ ਵਿੱਚ ਇੰਪਰੂਵਮੈਂਟ ਤਾਂ ਦੇਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ
ਬਾਕੀ ਹੁਣ ਇਹ ਇੰਪਰੂਵਮੈਂਟ ਕਦੋਂ ਦੇਖਿਆ ਜਾਂਦਾ ਜੀ, ਕਿੰਨੀ ਕੁ ਅਮਾਊਂਟ ਇਹ ਰਿਲੀਜ਼ ਹੁੰਦੀ ਹੈ, ਇਹ ਹਜੇ ਆਉਣ ਵਾਲਾ ਸਮਾਂ ਦੱਸੂਗਾ।
ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ। ਇਹ ਵੀ ਆਪਾਂ ਦੇਖਿਆ ਕਿ ਇੱਕ ਦੌਰ, ਹਾਲਾਂਕਿ ਅਜੇ ਕੋਈ ਬਹੁਤਾ ਉਹਦੇ ਵਿੱਚ ਤਬਦੀਲੀ ਆਈ ਨਹੀਂ ਆ, ਅੱਜ ਵੀ ਆਪਾਂ ਇਹ ਚੀਜ਼ਾਂ ਦੇਖਦੇ ਕਿ ਜਿਹੜੇ ਫੂਡ ਬੈਂਕਸ ਨੇ ਫੂਡ ਬੈਂਕਸ ਦੇ ਵਿੱਚ ਲੋਕਾਂ ਦੀ ਆਮਦ ਜਿਹੜੀ ਆ ਉਹ ਬਹੁਤ ਜ਼ਿਆਦਾ ਵਧੀ ਔਰ ਕਈ ਫੂਡ ਬੈਂਕਸ ਨੇ ਤਾਂ ਹੱਥ ਖੜ੍ਹੇ ਕਰ ਦਿੱਤੇ ਕਿ ਭਾਈ ਅਸੀਂ ਇੰਨੇ ਲੋਕਾਂ ਨੂੰ ਨਹੀਂ ਝੱਲ ਸਕਦੇ ਜਾਂ ਇੰਨੇ ਲੋਕਾਂ ਨੂੰ ਫੈਸਿਲਿਟੀਜ਼ ਜਿਹੜੀਆਂ ਨੇ ਉਹ ਨਹੀਂ ਅਵੇਲੇਬਲ ਕਰਵਾ ਸਕਦੇ।
ਹੂੰ
ਔਰ ਫੂਡ ਬੈਂਕਸ ਦੇ ਵਿੱਚ ਆਣ ਕੇ ਵੀ ਕਈ ਵਾਰੀ ਲੋਕ ਇਹ ਕਹਿੰਦੇ ਸੀਗੇ ਕਿ ਅਸੀਂ ਇੱਥੇ ਵੀ ਇੱਕ ਸੀਮਤ ਦਾਇਰੇ ਦੇ ਵਿੱਚ ਹੀ ਚੀਜ਼ਾਂ ਖਰੀਦ ਸਕਦੇ ਹਾਂ, ਜਿੱਥੋਂ ਸਸਤੀ ਮਿਲਦੀ ਹੈ ਅਸੀਂ ਉੱਥੇ ਵੀ ਇੱਕ ਦਾਇਰੇ ਦੇ ਵਿੱਚ ਚੀਜ਼ਾਂ ਖਰੀਦ ਸਕਦੇ ਹਾਂ।
ਹੂੰ
ਔਰ ਕੈਨੇਡਾ ਦੇ ਵਿੱਚ ਇਹ ਵੀ ਇੱਕ ਸਮਾਂ ਇੱਦਾਂ ਦਾ ਨਿਕਲ ਕੇ ਆਇਆ ਸੀਗਾ ਕਿ ਬੱਚਿਆਂ ਦੇ ਲਈ ਮਾਪਿਆਂ ਨੂੰ ਇੱਕ ਵਕਤ ਦਾ ਮੀਲ ਛੱਡਣਾ ਵੀ ਪੈਂਦਾ ਆ ਕਈ ਵਾਰੀ, ਇੱਦਾਂ ਦੀਆਂ ਪ੍ਰਸਥਿਤੀਆਂ ਵੀ ਬਣਦੀਆਂ ਨੇ।
ਹੂੰ ਹੂੰ ਹੂੰ
ਹੁਣ ਇਹ ਮਦਦ ਕਿੰਨੀ ਕੁ ਮਦਦਗਾਰ ਸਾਬਤ ਹੁੰਦੀ ਹੈ? ਕਿ ਇਹੀ ਮਦਦ ਜਿਹੜੀ ਹੈ ਇਹਦੇ ਨਾਲ ਸਾਰੀਆਂ ਚੀਜ਼ਾਂ ਸੌਰਟ ਆਊਟ ਹੋ ਜਾਣਗੀਆਂ ਜਾਂ ਇਹਦੇ ਪੈਰਲਲ ਕੁਝ ਇਹੋ ਜਿਹਾ ਵੀ ਕਰਨਾ ਪਏਗਾ ਕਿ ਕੰਮ ਦੇ ਮੌਕੇ ਉਪਲਬਧ ਕਰਵਾਏ ਜਾਣ? ਜੇ ਕਿਸੇ ਕੋਲ ਕੰਮ ਹੋਏਗਾ, ਚਾਰ ਪੈਸੇ ਉਹ ਕਮਾਉਂਦਾ ਹੋਏਗਾ ਤੇ ਗਰੋਸਰੀ ਆਪਣੀ ਆਪਣੇ ਤਰੀਕੇ ਨਾਲ ਉਹ ਖਰੀਦ ਸਕਦਾ ਜ਼ਰੂਰਤ ਦੇ ਮੁਤਾਬਕ।
ਹੂੰ
ਪਰ ਕੀ ਇਹੀ ਮਦਦ ਜਿਹੜੀ ਆ ਉਹ ਆਖਰੀ ਰਾਹ ਰਸਤਾ ਬਚਦੀ ਹੈ ਜਾਂ ਇਹਦੇ ਤੋਂ ਪਰੇ ਵੀ ਕੁਝ ਕਰਨ ਦੀ ਲੋੜ ਹੈਗੀ ਆ?
ਨਹੀਂ, ਦੋ ਕੈਟਾਗਰੀਜ਼ ਲੋਕ ਡਿਵਾਈਡ ਹੋਏ ਹੋਏ ਨੇ। ਇੱਕ ਤਾਂ ਕਹਿ ਰਹੇ ਨੇ ਵੀ ਰੇਟ ਘਟਾਓ ਗਰੋਸਰੀ ਦੇ, ਨਾਲ ਹੀ ਇੱਕ ਜਮਾਤ ਉਹ ਵੀ ਹੈ ਜਿਹੜੇ ਸਕਿਲਡ ਜਿਹੜੇ ਸਕਿਲਡ ਲੇਬਰ ਹੈ ਜਿਹੜੀ ਜਿਹੜੀ ਵਿਹਲੀ ਬੈਠੀ ਹੈ, ਉਹ ਕਹਿ ਰਹੇ ਨੇ ਵੀ ਸਾਨੂੰ ਕੰਮ ਦੇ ਦਿਓ ਜੀ, ਵੀ ਅਸੀਂ ਤੁਹਾਡੇ ਤੋਂ ਚਲੋ ਇਨਫਲੇਸ਼ਨ ਤਾਂ ਕਹਿੰਦੇ ਉਹ ਵੀ ਕੰਟਰੋਲ ਕਰੋ, ਪਰ ਪ੍ਰਾਇਓਰਿਟੀ ਉਹ ਕੰਮ ਨੂੰ ਮੰਗ ਰਹੇ ਨੇ ਜੀ।
ਹੂੰ ਹੂੰ ਜੀ ਹੂੰ
ਉਹ ਕਹਿ ਰਹੇ ਨੇ ਵੀ ਜਿਹੜੀਆਂ ਤੁਸੀਂ ਬਿਜ਼ਨਸਿਸ ਦੇ ਉੱਤੇ ਟੈਕਸ ਟੁਕਸ ਇੰਪੋਜ਼ ਕਰੇ ਨੇ, ਕੁਛ ਰੈਸਟ੍ਰਿਕਸ਼ਨਸ ਲਾਈਆਂ ਨੇ, ਵੀ ਤੁਸੀਂ ਉਹਨੂੰ ਦੁਬਾਰਾ ਐਗਜ਼ੈਂਪਸ਼ਨਾਂ ਦਿਓ, ਕੁਛ ਉਹਨਾਂ ਨੂੰ ਰਿਲੀਫ ਦਿਓ ਤਾਂ ਕਿ ਬਿਜ਼ਨਸ ਪ੍ਰੋਡਕਸ਼ਨਾਂ ਚੱਲਣ ਅਤੇ ਜਿਹੜੇ ਸਕਿਲਡ ਬੰਦੇ ਨੇ ਉਹਨਾਂ ਨੂੰ ਜੋਬਾਂ ਮਿਲਣ।
ਜੀ ਹੂੰ
ਦੋ ਤਿੰਨ ਧੜੇ ਜੇ ਬਣ ਗਏ ਜੀ। ਜਿਹੜੇ ਤਾਂ ਸਾਡੇ ਸੀਨੀਅਰ ਸਿਟੀਜ਼ਨ ਨੇ, ਉਹ ਤਾਂ ਕਹਿੰਦੇ ਨੇ ਵੀ ਗਰੋਸਰੀ ਸਸਤੀ ਕਰੋ, ਕਿਉਂਕਿ ਉਹ ਪੈਨਸ਼ਨ ਕਹਿ ਰਹੇ ਨੇ ਵੀ ਉਹ ਉਸ ਲੈਵਲ 'ਤੇ ਵਧੀ ਨਹੀਂ, ਜਾਂ ਉਹ ਜਿਹੜੀ ਉਸ ਆਪਾਂ ਕਹੀਏ ਪੈਰਾਮੀਟਰਸ ਦੇ ਮੁਤਾਬਕ ਵਧੀ ਨਹੀਂ ਜਿਸ ਦੇ ਮੁਤਾਬਕ ਇਨਫਲੇਸ਼ਨ ਵਧ ਰਹੀ ਹੈ।
ਹੂੰ
ਦੂਸਰੇ ਜਿਹੜੇ ਸਕਿਲਡ ਲੇਬਰਰ ਨੇ, ਉਹ ਕਹਿ ਰਹੇ ਨੇ ਵੀ ਸਾਡੀ ਜਿਹੜੀ ਪਰ ਆਵਰ ਵੇਜ ਹੈ, ਉਹ ਜਿਹੜੀ ਇਨਫਲੇਸ਼ਨ ਹੈ ਉਹਦੇ ਅਕੋਰਡਿੰਗਲੀ ਘੱਟ ਵਧਿਆ।
ਹੂੰ
ਸੋ ਹਰ ਬੰਦਾ ਨਾ ਜੀ ਆਪਦੀ ਸੁਵਿਧਾ ਦੇ ਮੁਤਾਬਕ ਹੀ ਬੋਲਦਾ, ਕਿਉਂਕਿ ਹਰ ਬੰਦੇ ਨੇ ਆਪਦੇ ਜਿਹੜੇ ਖਰਚੇ ਨੇ, ਆਪਦੀ ਇਨਕਮ ਹੈ, ਉਹਨਾਂ ਦਾ ਕੰਪੈਰੀਜ਼ਨ ਕਰਕੇ ਹੀ ਬੋਲਣਾ ਹੈ, ਉਹ ਦੂਸਰੇ ਦੇ ਬਾਰੇ ਨਹੀਂ ਬੋਲੂਗਾ।
ਜੀ। ਹੂੰ ਇਹ ਵੇਜ ਤਾਂ ਮੈਨੂੰ ਲੱਗਦਾ ਕਿ ਬ- ਬਹੁਤ ਸਾਰੇ ਇਹ ਵੀ ਕਹਿੰਦੇ ਕਿ ਵੇਜ ਕਾਫੀ ਹੋ ਗਈ ਆ, ਦੇਣੀ ਵੀ ਔਖੀ ਹੋ ਰਹੀ ਆ। ਬਹੁਤ ਸਾਰੇ ਕਾਰੋਬਾਰੀ ਇਹ ਕਹਿੰਦੇ ਨੇ ਜੇ ਜੇ ਆਪਾਂ ਕਹਿ ਦਈਏ ਘੱਟ ਆ, ਪਰ ਕੰਮ ਦੇ ਮੌਕੇ ਹੌਲੀ ਹੌਲੀ ਘਟਦੇ ਜਾ ਰਹੇ ਆ। ਬੇਰੋਜ਼ਗਾਰੀ ਦੀ ਦਰ ਜਿਹੜੀ ਆ ਉਹ ਇੱਥੇ ਵੱਧਦੀ ਜਾ ਰਹੀ ਆ।
ਹੂੰ
ਲਗਾਤਾਰ ਇੱਦਾਂ ਦੀਆਂ ਖਬਰਾਂ ਨਿਕਲ ਕੇ ਆਉਂਦੀਆਂ, ਸਟੈਟ ਕੈਨਾ ਅੰਕੜੇ ਵੀ ਦਿੰਦਾ ਗਾਹੇ ਬਗਾਹੇ ਕਿ ਭਾਈ ਬੇਰੋਜ਼ਗਾਰੀ ਦਰ ਵੱਧਦੀ ਪਈ ਆ।
ਹੂੰ ਹੂੰ
ਜੋ ਕੰਮ ਨਹੀਂ ਹੋਏਗਾ ਤੇ ਕਿੰਨੀ ਕੁ ਦੇਰ ਤੁਸੀਂ ਕਿੰਨਾ ਕੁ, ਕਿਉਂਕਿ ਸਰਕਾਰ ਦੀ ਵੀ ਇੱਕ ਲਿਮਿਟ ਹੈਗੀ ਆ, ਉਹ ਵੀ ਕਿੰਨਾ ਕੁ ਤੁਹਾਨੂੰ ਦੇ ਸਕਦੀ ਆ, ਉਹ ਓਨਾ ਹੀ ਦੇ ਪਾਏਗੀ।
ਜੀ। ਹੂੰ
ਔਰ ਉਹ ਉਹਦੇ ਵਿੱਚੋਂ ਹੋਰ ਬੜੀਆਂ ਸਾਰੀਆਂ ਅਲਾਮਤਾਂ ਜਿਹੜੀਆਂ ਨੇ ਉਹ ਨਿਕਲ ਕੇ ਬਾਹਰ ਆ ਜਾਂਦੀਆਂ।
ਜੀ।
ਕੋਸ਼ਿਸ਼ਾਂ ਚੱਲਦੀਆਂ ਪਈਆਂ ਨੇ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਆ ਜਿਹੜੇ ਰਿਬੇਟਸ ਵਗੈਰਾ ਅਨਾਉਂਸਮੈਂਟ ਕੀਤੀਆਂ ਨੇ, ਕਿਤੇ mark carney ਸਾਹਿਬ ਸਮੇਂ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਗੱਲ ਤਾਂ ਨਹੀਂ ਸੋਚੀ ਬੈਠੇ ਕਿ ਭਾਈ ਇਹ ਕਰ ਦਾਂਗੇ, ਲੋਕਾਂ ਨੂੰ ਲਾਭ ਦੇ ਦਾਂਗੇ ਤੇ ਲੋਕਾਂ ਦਾ ਜਿਹੜਾ ਉਹ ਸਾਡੇ ਨਾਲ ਪ੍ਰਭਾਵ ਬਣ ਜਾਏਗਾ, ਤੇ ਫਿਰ ਉਹਦੇ ਤੋਂ ਬਾਅਦ ਆਪਾਂ ਸਮੇਂ ਤੋਂ ਪਹਿਲਾਂ ਚੋਣਾਂ ਕਰਵਾ ਕੇ ਤੇ ਪੂਰਨ ਬਹੁਮਤ ਵਾਲੀ ਸਰਕਾਰ ਜਿਹੜੀ ਲਿਆਵਾਂਗੇ, ਕਿਉਂਕਿ ਅਜੇ ਵੀ ਸਰਕਾਰ ਕਾਰਨੀ ਸਾਹਿਬ ਦੀ ਅਲਪਮਤ ਦੀ ਤੇ ਸਰਕਾਰ ਹੈਗੀ ਹੈ ਨਾ।
ਜੀ। ਨਹੀਂ, ਲਵੇ ਲੱਗ ਗਈ ਗੱਲ ਤਾਂ ਹੁਣ ਜੀ, ਦੋ ਤਿੰਨ ਤਾਂ ਉੱਧਰੋਂ ਆ ਗਏ ਕੰਜ਼ਰਵੇਟਿਵ ਕੰਨੀਓਂ।
ਹੂੰ
ਹੁਣ ਕੋਈ ਸਰਕਾਰ ਨੂੰ ਇੰਨਾ ਖਤਰਾ ਜਿਹਾ ਲੱਗਦਾ ਨਹੀਂ, ਕਿਉਂਕਿ ਜੇਕਰ ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਇੱਕ ਅੱਧਾ ਹੋਰ ਉਹਨਾਂ ਨੇ ਐਡ ਕਰ ਲੈਣਾ ਸੀਗਾ, ਕਿਉਂਕਿ ਦੋ ਤਿੰਨ ਜਿਹੜੇ ਆਏ ਨੇ ਉਹਨਾਂ ਤੋਂ ਬਾਅਦ ਤਾਂ ਉਹ ਹੁਣ ਦੁਬਾਰਾ ਆਉਣਾ ਜੀ ਸੈਸ਼ਨ।
ਹੂੰ ਹੂੰ
ਆਉਣ ਵਾਲੇ ਸੈਸ਼ਨ ਦੇ ਵਿੱਚ ਦੇਖਦੇ ਹਾਂ ਹੁਣ ਵੀ ਹੋ ਸਕਦਾ ਇੱਕ ਦੋ ਬੰਦੇ ਹੋਰ ਜੰਪ ਕਰ ਜਾਣ ਇਸ ਪਾਸੇ।
ਹੂੰ
ਬਾਕੀ ਇਹ ਤਾਂ ਪਹਿਲਾਂ ਵਾਲੀ ਸਰਕਾਰ ਬਾਰੇ ਵੀ ਕਿਹਾ ਜਾਂਦਾ ਸੀਗਾ, ਜਿਹੜੀ ਮਾਈਨੋਰਿਟੀ ਗੌਰਮੈਂਟ ਸੀ, ਵੀ ਉਹਨਾਂ ਤੋਂ ਪੂਰਾ ਨਹੀਂ ਹੋਣਾ ਜੀ, ਵੀ ਉਹ ਐਨ ਡੀ ਪੀ ਦੀ ਜਿਹੜੀ ਸਪੋਰਟ ਦੇ ਨਾਲ ਚੱਲ ਰਹੇ ਨੇ।
ਹੂੰ
ਪਰ ਦੇਖੋ ਸਮਾਂ ਪੂਰਾ ਕਰ ਗਏ।
ਜੀ।
ਹਾਲਾਂਕਿ ਟਰੂਡੋ ਸਾਹਿਬ 'ਤੇ ਵੀ ਦੋਸ਼ ਲੱਗਦੇ ਨੇ ਵੀ ਉਹ ਅੰਡਰ ਪ੍ਰੈਸ਼ਰ ਰਹੇ, ਵੀ ਉਹਨਾਂ ਨੇ ਕੁਛ ਇਹੋ ਜਿਹੇ ਬਿਆਨਾਤ
ਹੂੰ ਇੱਕ ਸਰਕਾਰ ਉਹਨਾਂ ਨੇ ਵੀ ਸਮੇਂ ਤੋਂ ਪਹਿਲਾਂ ਭੰਗ ਕਰ ਲਈ ਸੀਗੀ।
ਜੀ, ਵੀ ਇਹੋ ਜਿਹੇ ਬਿਆਨਾਤ ਉਹਨਾਂ ਨੇ ਕੀਤੇ ਜਿਹਦੇ ਨਾਲ ਕੈਨੇਡਾ ਦੇ ਇੰਡੀਆ ਨਾਲ ਰਿਲੇਸ਼ਨ ਵੀ ਖਰਾਬ ਹੋਏ।
ਹੂੰ
ਹੁਣ ਕਾਰਨੀ ਸਾਹਿਬ ਉਹਨਾਂ ਰਿਲੇਸ਼ਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ ਅਤੇ ਉਦੋਂ ਯੂ ਐਸ ਦੇ ਪ੍ਰੈਸ਼ਰ 'ਚ ਵੀ ਰਿਹਾ ਕੈਨੇਡਾ, ਅਤੇ ਹੁਣ ਉਹੀ ਕੈਨੇਡਾ ਜਿਹੜਾ ਚਾਈਨਾ ਨਾਲ ਵੀ ਡੀਲਾਂ ਕਰਨ ਦੀ ਕੋਸ਼ਿਸ਼ ਕਰ ਰਿਹਾ।
ਜੀ। ਹੂੰ
ਹਾਲਾਂਕਿ ਉਹ ਫਰੀ ਟਰੇਡ ਡੀਲ ਨਹੀਂ ਹੈਗੀ, ਉਹ ਵਾਰੀ ਵਾਰੀ ਉਸ ਚੀਜ਼ ਨੂੰ ਕਲੈਰੀਫਾਈ ਕਰ ਰਹੇ ਨੇ ਕਾਰਨੀ ਸਾਹਿਬ, ਅਤੇ ਹਜੇ ਕੋਈ ਇਸ ਤਰ੍ਹਾਂ ਦਾ ਲੱਗਦਾ ਨਹੀਂ।
ਹੂੰ
ਬਾਕੀ ਜਿਹੜੇ ਆਪਾਂ ਕਹੀਏ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਨੇ, ਉਹਨਾਂ ਨੇ ਵੀ ਅਖਬਾਰਾਂ ਦੇ ਵਿੱਚ, ਚੈਨਲਾਂ 'ਤੇ ਆਪਦੇ ਨਾਮ ਤਾਂ ਜਿਉਂਦੇ ਰੱਖਣੇ ਨੇ ਜੀ, ਕੁਛ ਨਾ ਕੁਛ ਉਹ ਵੀ ਆਪਣੀਆਂ ਥਿਊਰੀਜ਼ ਨੇ ਜਿਹੜੀਆਂ ਫਲੋਟ ਕਰਦੇ ਰਹਿੰਦੇ ਨੇ।
ਹੂੰ ਜੀ। ਅੱਛਾ, ਇਹਦੇ ਨਾਲ ਨਾਲ ਆਪਾਂ ਥੋੜ੍ਹਾ ਜਿਹਾ ਜ਼ਿਕਰ ਕਰ ਲਈਏ ਸਰੀ ਦਾ। ਇਹ ਰੋਜ਼ੀ ਰੋਟੀ ਦਾ ਤਾਂ ਸਵਾਲ ਹੈ ਹੀ ਹੈ ਕਿ ਦੋ ਵਕਤ ਦੀ ਜਿਹੜੀ ਮੂਲ ਲੋੜ ਹੁੰਦੀ ਹੈ ਤੁਹਾਡੀ ਕਿ ਖਾਣਾ ਤੁਹਾਨੂੰ ਤਿੰਨ ਵਕਤ ਦਾ ਮਿਲਣਾ ਚਾਹੀਦਾ, ਸਵੇਰ, ਦੁਪਹਿਰ, ਸ਼ਾਮ ਦਾ, ਪਰਵਰਿਸ਼ ਬੱਚਿਆਂ ਦੀ ਠੀਕ ਹੋਣੀ ਚਾਹੀਦੀ ਆ, ਉਹਨੂੰ ਲੈ ਕੇ ਗਰੋਸਰੀ ਦੀ ਚਿੰਤਾ ਹੁੰਦੀ ਹੈ। ਹੁਣ ਗਰੋਸਰੀ ਤੋਂ ਪਰੇ ਚਿੰਤਾ ਇਸ ਗੱਲ ਦੀ ਵੀ ਹੈ ਕਿ ਜਿਹੜੇ ਪਰਿਵਾਰ ਥੋੜ੍ਹੇ ਬਹੁਤੇ ਗਰੋਸਰੀ ਜੋਗੇ ਆਪ ਹੈਗੇ ਆ ਨਾ, ਖਰੀਦ ਸਕਦੇ ਆ ਤੇ ਖਵਾ ਸਕਦੇ ਤੇ ਖਾ ਸਕਦੇ ਆ, ਉਹਨਾਂ ਲਈ ਇੱਕ ਨਵੀਂ ਮੁਸੀਬਤ ਹੈ ਕਿ ਉਹਨਾਂ ਨੂੰ ਖਾਂਦਿਆਂ ਪੀਂਦਿਆਂ ਨੂੰ ਥ੍ਰੈਟ ਆ ਰਹੇ ਆ ਕਿ ਭਾਈ ਕੋਈ ਕਹਿੰਦਾ ਇੰਨੇ ਹਜ਼ਾਰ ਮੈਨੂੰ ਡਾਲਰ ਚਾਹੀਦੇ ਆ, ਕੋਈ ਕਹਿੰਦਾ ਇੰਨੇ ਲੱਖ ਡਾਲਰ ਚਾਹੀਦੇ ਆ।
ਹੂੰ
ਕਾਲ ਆਉਂਦੀ ਆ, ਜੇ ਨਹੀਂ ਦੇਣ ਦੀ ਗੱਲ ਕਰਦੇ ਆ ਤੇ ਫਿਰ ਉਹ ਇੱਕ ਜਣਾ ਗੋਲੀ ਚਲਾਉਂਦਾ, ਦੂਜਾ ਉਹਦੀ ਵੀਡੀਓ ਬਣਾਉਂਦਾ ਤੇ ਭੇਜ ਦਿੰਦੇ ਕਿ ਆਹ ਦੇਖੋ ਭਾਈ, ਅਗਲੀ ਵਾਰ ਹੋਰ ਅਸੀਂ ਖਤਰਨਾਕ ਕਦਮ ਪੁੱਟਾਂਗੇ।
ਹੂੰ ਹੂੰ ਹੂੰ
ਹੁਣ ਇਹ ਇੰਨੀਆਂ ਕੁ ਘਟਨਾਵਾਂ ਵਾਪਰ ਗਈਆਂ ਨੇ ਕਿ ਸਰੀ ਦੇ ਵਿੱਚ ਨਿੱਤ ਦਿਨ ਦਾ ਇੱਕ ਸ਼ੁਗਲ ਬਣ ਗਿਆ ਸੀਗਾ।
ਹੂੰ ਹੂੰ
ਅਸੀਂ ਸ਼ਬਦ ਵਰਤ ਲੈਂਦੇ ਸ਼ੁਗਲ, ਪਰ ਜਿਨ੍ਹਾਂ ਦੇ ਘਰਾਂ 'ਚ ਗੋਲੀਆਂ ਚੱਲਦੀਆਂ ਉਹਨਾਂ ਤੋਂ ਪੁੱਛ ਕੇ ਦੇਖ ਲਓ ਕਿ ਉਹਨਾਂ ਦੇ ਉੱਤੇ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਕੀ ਬੀਤਦੀ ਹੋਏਗੀ। ਔਰ ਇਹ ਇੰਨਾ ਕੁ ਮਾਮਲਾ ਵੱਧ ਗਿਆ, ਸਰਕਾਰੀ ਦਰਬਾਰੇ ਆਵਾਜ਼ਾਂ ਪੁੱਜਣ ਲੱਗ ਪਈਆਂ, ਲੋਕਾਂ ਨੇ ਸਰਕਾਰ ਦੇ ਕੰਨਾਂ ਦੇ ਵਿੱਚ ਵਾਰ-ਵਾਰ ਇਸ ਗੱਲ ਨੂੰ ਪਹੁੰਚਾਉਣਾ ਸ਼ੁਰੂ ਕੀਤਾ ਤੇ ਹੁਣ ਉਸ ਸਭ ਤੋਂ ਬਾਅਦ ਸਰੀ ਦੀ ਮੇਅਰ ਜਿਹੜੀ ਬਰਿੰਡਾ ਲੌਕ ਆ, ਉਹਨਾਂ ਨੇ ਸਰੀ ਦੇ ਵਿੱਚ ਐਮਰਜੈਂਸੀ ਦਾ ਮਤਾ ਲਿਆਂਦਾ ਤੇ ਉਹ ਮਤਾ ਪਾਸ ਹੋ ਗਿਆ।
ਹੂੰ ਹੂੰ ਜੀ ਜੀ ਜੀ
ਤੇ ਇਹ ਐਮਰਜੈਂਸੀ ਦਾ ਮਤਲਬ ਕੀ ਹੈ ਸਰੀ ਦੇ ਵਿੱਚ? ਕੁਝ ਖਾਸ ਤਾਕਤਾਂ, ਕੁਝ ਖਾਸ ਇਹਤਿਆਤਾਂ ਜਾਂ ਕੁਝ ਖਾਸ ਸਖਤੀਆਂ ਜਿਹੜੀਆਂ ਨੇ ਆਇਦ ਹੋਣਗੀਆਂ, ਇਹਦਾ ਕੋਈ ਲਾਭ ਮਿਲ ਪਾਏਗਾ ਜਾਂ ਨਹੀਂ?
ਹੂੰ ਇਹਦੇ 'ਚ ਨਾ ਹੋਰ ਵੀ ਡਿਮਾਂਡ ਕਰੀ ਜਾ ਰਹੀ ਹੈ ਜੀ ਮਤੇ ਦੇ ਰਾਹੀਂ ਨਾ।
ਹੂੰ
ਉਹ ਕਹਿ ਰਹੇ ਨੇ ਵੀ ਇੱਕ ਨੈਸ਼ਨਲ ਕਮਿਸ਼ਨਰ ਦੀ ਅਪਾਇੰਟਮੈਂਟ ਹੋਵੇ ਜਿਹੜਾ ਐਕਸਟੋਰਸ਼ਨ ਦੇ ਕੇਸਾਂ ਨੂੰ ਦੇਖੇ, ਵੀ ਜ਼ਿਆਦਾ ਆਰ ਸੀ ਐਮ ਪੀ ਦੇ ਜਿਹੜੇ ਮੁਲਾਜ਼ਮ ਨੇ ਉਹ ਉਰੇ ਲਾਏ ਜਾਣ, ਜਿਹੜੀਆਂ ਹੋਰ ਫੈਡਰਲ ਏਜੰਸੀਆਂ ਨੇ, ਲਾਅ ਐਨਫੋਰਸਮੈਂਟ ਏਜੰਸੀਆਂ ਨੇ, ਵੀ ਉਹਨਾਂ ਨੂੰ ਉਰੇ ਅਪੁਆਇੰਟ ਕੀਤਾ ਜਾਵੇ, ਡਿਪਿਊਟ ਕੀਤਾ ਜਾਵੇ।
ਜੀ। ਹੂੰ ਜੀ, ਹੂੰ
ਅਤੇ ਜਿਹੜੇ ਨੋਨ ਸਿਟੀਜ਼ਨਸ ਨੇ, ਜਿਹੜੇ ਕ੍ਰਿਮੀਨਲ ਕੇਸਾਂ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਦਾ ਬੈਕਗਰਾਊਂਡ ਸ਼ੱਕੀ ਹੈ, ਜਾਂ ਜਿਨ੍ਹਾਂ ਨੂੰ ਫੜ ਕੇ ਜ਼ਮਾਨਤ 'ਤੇ ਛੱਡਿਆ ਗਿਆ, ਵੀ ਉਹਨਾਂ ਨੂੰ ਇਸ ਮੁਲਕ 'ਚੋਂ ਰਿਮੂਵ ਕੀਤਾ ਜਾਵੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਕੰਟਰੀ ਆਫ origin ਹੈ ਉੱਥੇ ਭੇਜਿਆ ਜਾਵੇ।
ਹੂੰ ਜੀ। ਹੂੰ। ਜੀ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਸਪੀਡ ਅਪ ਕਰਨ ਦੀ ਗੱਲ ਚੱਲ ਰਹੀ ਹੈ, ਕਿਉਂਕਿ ਆਪਾਂ ਜੇ ਦੇਖੀਏ ਪੈਂਤੀ ਕੁ ਕੇਸ ਜਿਹੜੇ ਕਹਿ ਰਹੇ ਨੇ ਵੀ ਐਕਸਟੋਰਸ਼ਨ ਦੇ ਆ ਨਵੇਂ ਸਾਲ 'ਚ ਹੋ ਚੁੱਕੇ ਨੇ ਜੀ ਹੁਣ ਤੱਕ, ਤੇ ਦੋ ਹਜ਼ਾਰ ਮਹੀਨਾ ਪੂਰਾ ਨਹੀਂ ਹੋਇਆ,
ਹੂੰ। ਹਾਲੇ ਮਹੀਨਾ ਪੂਰਾ ਨਹੀਂ ਹੋਇਆ। ਮਤਲਬ ਇੱਕ ਇੱਕ ਰੋਜ਼ ਦੀ ਇੱਕ ਵਾਰਦਾਤ ਵੀ ਲਾਈਏ ਤੇ ਤਾਂ ਵੀ ਵਾਧੂ ਨੇ।
ਨਹੀਂ ਵਿੱਚ ਵਿੱਚ ਦੀ ਦੋ ਦੋ ਵੀ ਹੋ ਗਈਆਂ ਜੀ, ਵੀ ਦੋ ਦੋ ਵੀ ਹੋ ਗਈਆਂ ਤੇ ਗੋਲੀਆਂ ਵੀ ਚੱਲ ਗਈਆਂ ਕਈ ਥਾਵੇਂ ਤਾਂ ਵਾਰੀ ਵਾਰੀ।
ਹੂੰ।
ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸੌ ਬੱਤੀ ਕੇਸ ਹੋਏ ਸੀਗੇ ਤੇ ਜਿਹੜੇ ਰਜਿਸਟਰਡ ਹੋਏ ਨੇ, ਤੇ ਸ਼ੂਟਿੰਗਸ ਦੇ ਬਹੁਤ ਕੇਸ ਹੋ ਰਹੇ ਨੇ, ਪੱਚੀ 'ਚ ਵੀ ਹੋਏ ਤੇ ਛੱਬੀ 'ਚ ਜਿਸ ਪੇਸ 'ਤੇ ਇਹ ਚੱਲ ਰਿਹਾ ਹੈ, ਛੱਬੀ 'ਚ ਇਹ ਲੱਗਦਾ ਵੀ ਪੱਚੀ ਦਾ ਰਿਕਾਰਡ ਟੁੱਟੂਗਾ, ਕਿਉਂਕਿ ਕਤਲ ਵੀ ਹੋ ਗਏ ਜੀ ਤਿੰਨ, ਤੇ ਅੱਗੇ ਵੱਧਦੀ ਜਾ ਰਹੀ ਹੈ ਗੱਲ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ।
ਹੂੰ। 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 ਜੀ। ਹੂੰ।
ਹੁਣ ਜਿਹੜਾ ਇਹ ਲੈ ਕੇ ਆਏ ਨੇ ਇਹਦੇ 'ਚ ਨਾ ਜੀ ਆਪੋਜੀਸ਼ਨ ਨੇ ਵੀ ਸਟਰੋਂਗ ਮਤਲਬ ਕਿ ਸਪੋਰਟ ਕਰੀ ਹੈ।
ਹੂੰ।
ਆਪੋਜੀਸ਼ਨ ਨੂੰ ਵੀ ਪਤਾ ਹੈ ਵੀ ਜਿਹੜੀ ਗੋਲੀ ਹੈ ਉਹ ਦੇਖ ਕੇ ਨਹੀਂ ਚੱਲਦੀ ਵੀ ਇਹ ਆਪੋਜੀਸ਼ਨ ਦਾ ਲੀਡਰ ਹੈ ਜਾਂ ਰੂਲਿੰਗ ਪਾਰਟੀ ਦਾ।
ਜੀ।
ਸੋ ਇਹਦੇ 'ਤੇ ਨਾ ਸਾਰੀਆਂ ਪਾਰਟੀਆਂ ਇਕੱਠੀਆਂ ਨੇ, ਸਾਰੇ ਹੀ ਡਿਮਾਂਡ ਕਰ ਰਹੇ ਨੇ ਵੀ ਫੈਡਰਲ ਗੌਰਮੈਂਟ ਹੈ ਜਿਹੜੀ ਉਹ ਇਹਦੇ 'ਤੇ ਐਕਸ਼ਨ ਲਵੇ, ਜਿਹੜਾ ਇਹ ਮਤਾ ਪਾਸ ਕੀਤਾ ਗਿਆ।
ਹੂੰ। ਹੂੰ।
ਕਈ ਦਿਨਾਂ ਤੋਂ ਨਾ ਜੀ ਇਹ ਗੱਲ ਚੱਲ ਰਹੀ ਸੀਗੀ, ਕਈ ਦਿਨਾਂ ਤੋਂ ਲੋਕ ਵੀ ਪ੍ਰੈਸ਼ਰ ਐਗਜ਼ਰਟ ਕਰ ਰਹੇ ਨੇ ਲੋਕਲ ਗੌਰਮੈਂਟ ਦੇ ਉੱਤੇ ਵੀ ਭਾਈ ਕੁਛ ਐਮਰਜੈਂਸੀ ਲਾਓ, ਕਿਉਂਕਿ ਸਵੇਰੇ ਜਦੋਂ ਬੰਦਾ ਉੱਠਦਾ ਹੈ ਫੋਨ 'ਤੇ WhatsApp ਗਰੁੱਪਾਂ ਦੇ ਵਿੱਚ ਜਿਹੜੀ ਵੀ ਨਵੀਂ ਖਬਰ ਦੇਖਣ ਨੂੰ ਮਿਲਦੀ ਹੈ ਉਹ ਐਕਸਟੋਰਸ਼ਨ ਦੀ ਜਾਂ ਗੋਲੀਬਾਰੀ ਦੀ ਹੁੰਦੀ ਹੈ ਜੀ, ਵੀ ਫਲਾਣੀ ਜਗ੍ਹਾ ਦੋ ਬੰਦੇ ਆਏ, ਇੱਕ ਬੰਦਾ ਵੀਡੀਓ ਬਣਾਉਂਦਾ ਸੀ, ਦੂਸਰਾ ਬੰਦਾ ਗੋਲੀਆਂ ਚਲਾ ਕੇ ਭੱਜ ਗਿਆ।
ਜੀ। ਹੂੰ। ਜੀ।
ਸੋ ਇਹੋ ਜਿਹੀਆਂ ਵਾਰੀ-ਵਾਰੀ ਜਿਹੜੀਆਂ ਵਾਰਦਾਤਾਂ, ਇਹਨਾਂ ਦੋ ਤਿੰਨ ਇਨਸੀਡੈਂਟ ਨਵੇਂ ਜਿਹੇ ਹੋਏ ਨੇ, ਜਿਵੇਂ ਸੰਡੇ ਨੂੰ ਇਕੱਠ ਵੀ ਰੱਖਿਆ ਗਿਆ ਸੀਗਾ, ਉਹ ਵੀ ਮੈਨੂੰ ਲੱਗਦਾ ਵੀ ਓਪਨਲੀ ਲੋਕ ਪਹਿਲੀ ਵਾਰੀ ਆਏ, ਕਿਸੇ ਨੇ ਕੋਸ਼ਿਸ਼ ਕੀਤੀ।
ਹੂੰ। ਜੀ।
ਪਹਿਲਾਂ ਟਾਊਨ ਹਾਲ ਹੋਏ ਨੇ, ਲੋਕ ਉੱਥੇ ਇਕੱਠੇ ਹੋ ਕੇ ਲੋਕ ਗੱਲ ਕਰਦੇ ਰਹੇ ਨੇ, ਪਰ ਹੁਣ ਲੋਕਾਂ 'ਚ ਨਾ ਨਿਰਾਸ਼ਾ ਬਹੁਤ ਵੱਧ ਗਈ, ਇਸ ਕਰਕੇ ਉਹਨਾਂ ਨੇ ਆਪ ਹੀ ਇਕੱਠ ਰੱਖ ਲਿਆ।
ਹੂੰ।
ਉੱਥੇ ਕਿਸੇ ਗੌਰਮੈਂਟ ਅਥਾਰਟੀ ਨੂੰ ਨਹੀਂ ਬੁਲਾਇਆ ਉਹਨਾਂ ਨੇ, ਉਹ ਕਹਿੰਦੇ ਵੀ ਅਸੀਂ ਆਪ ਹੀ ਇਕੱਠੇ ਹੋਵਾਂਗੇ, ਆਪ ਹੀ ਵਿਚਾਰਾਂ ਕਰਾਂਗੇ। ਅਤੇ ਹੁਣ ਜਿਹੜਾ ਇਹ ਮਤਾ ਆਇਆ ਜੀ, ਪਾਸ ਹੋਇਆ ਜਿਹੜਾ, ਇਹ ਵੀ ਇੱਕ ਨਵਾਂ ਜਿਹੀ ਗੱਲ ਹੈ ਵੀ ਜਿਹਨੂੰ ਮਤਲਬ ਕਿ ਕੰਟਰੀ ਆਫ ਪੀਸ ਕਿਹਾ ਜਾਂਦਾ ਵੀ ਜਿੱਥੇ ਹਿਊਮਨ ਰਾਈਟਸ ਦਾ ਬੜਾ ਧਿਆਨ ਰੱਖਿਆ ਜਾਂਦਾ ਹੈ, ਜਿੱਥੇ ਦੇ ਕਾਨੂੰਨ ਨੂੰ ਕਿਹਾ ਜਾਂਦਾ ਸੀ ਵੀ ਉਰੇ ਤਾਂ ਭਾਈ ਬੜੀ ਸਖਤੀ ਹੈ, ਉਰੇ ਕੋਈ।
ਹੂੰ। ਜੀ।
ਪਹਿਲਾਂ ਨਾ ਜੀ ਜਦੋਂ ਇਮੀਗ੍ਰੈਂਟਸ ਪੰਜਾਬ 'ਚੋਂ ਆਉਂਦੇ ਸੀਗੇ ਉਦੋਂ ਉਹਨਾਂ ਦੇ ਦਿਮਾਗ 'ਚ ਇਹ ਗੱਲ ਹੁੰਦੀ ਸੀ ਵੀ ਅਸੀਂ ਸੇਫ ਕੰਟਰੀ ਚੱਲੇ ਹਾਂ।
ਜੀ।
ਅਤੇ ਹੁਣ ਇੱਥੇ ਕਈ ਬੰਦੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਉਰੇ ਨਾਲੋਂ ਪੰਜਾਬ 'ਚ ਬੈਟਰ ਸੀ ਫੀਲ ਕਰਦੇ ਹਾਂ।
ਹੂੰ।
ਉਹਨਾਂ ਨੂੰ ਜਦੋਂ ਪੁੱਛਿਆ ਜਾਂਦਾ ਵੀ ਕੀ ਕਾਰਨ ਹੈ, ਉਹ ਕਹਿੰਦੇ ਜੀ ਵੀ ਉੱਥੇ ਜੇ ਕਿਸੇ 'ਤੇ ਅਟੈਕ ਹੋ ਜੇ, ਕਿਸੇ 'ਤੇ ਇੱਕ ਵਾਰੀ ਗੋਲੀ ਚੱਲ ਜੇ, ਵੀ ਉਹਦੀ ਦੋ ਤਿੰਨ ਗਨਮੈਨ ਜੇ ਮਿਲ ਜਾਂਦੇ ਨੇ ਅਤੇ ਮੁੜ ਕੇ ਅਗਲਾ ਹਿੰਮਤ ਨਹੀਂ ਕਰਦਾ, ਅਗਲੇ ਨੂੰ ਪਤਾ ਹੀ ਬੂਥਾ ਕੁੱਟ ਦੇਣਗੇ।
ਜੀ। ਹੂੰ।
ਉਹ ਇੱਥੇ ਕਹਿੰਦੇ ਵੀ ਘਰਾਂ 'ਚ ਗੋਲੀਆਂ ਚੱਲ ਜਾਂਦੀਆਂ ਨੇ ਅਤੇ ਅੰਦਰੋਂ ਜੇ ਕੋਈ ਬੰਦਾ ਗੋਲੀਬਾਰੀ ਕਰਦਾ ਸੈਲਫ ਡਿਫੈਂਸ ਦੇ ਵਿੱਚ ਵੀ ਉਹਨੂੰ ਦੱਬਣ ਦੀਆਂ ਗੱਲਾਂ ਚੱਲ ਪੈਂਦੀਆਂ ਨੇ।
ਹੂੰ। ਹੂੰ।
ਹੁਣ ਇੱਕ ਐਗਜ਼ਾਮਪਲ ਵੀ ਦਿੱਤੀ ਜਾ ਰਹੀ ਹੈ, ਸੋਸ਼ਲ ਮੀਡੀਆ 'ਤੇ ਕਾਫੀ ਚੱਲ ਰਹੀ ਹੈ।
ਕੋਈ ਪੰਜਾਬ ਦੇ ਵਿੱਚ, ਚਲੋ ਆਪਾਂ ਨਾਮ ਤਾਂ ਕਾਹਨੂੰ ਡਿਸਕਲੋਜ਼ ਕਰਨਾ, ਕਿਸੇ ਬੰਦੇ ਨੂੰ ਥ੍ਰੈਟ ਆਈ ਕਿਸੇ ਗੈਂਗਸਟਰ ਵੱਲੋਂ ਵੀ ਇੰਨੇ ਪੈਸੇ ਦੇ ਜਾ, ਉਹਨੇ ਅਗਲੇ ਨੇ ਆਪਦੇ ਮਾਮੇ ਚਾਚੇ ਦੇ ਪੁੱਤ ਸਾਰੇ ਇਕੱਠੇ ਕਰ ਲਏ, ਸਾਰਿਆਂ ਲਵੇ ਅਸਲਾ ਹੈ, ਸਾਰਿਆਂ ਲਵੇ ਗੰਨਾਂ ਨੇ, ਉਹ ਹੁਣ ਉੱਥੇ ਬੈਠੇ ਨੇ ਉਹ ਬੰਦੇ ਦੀ ਸਪੋਰਟ ਦੇ।
ਜੀ। ਹੂੰ ਜੀ।
ਉਹ ਕਹਿੰਦੇ ਆਓ ਵੀ ਕਿਹਨੇ ਆਉਣਾ ਵੀ ਤੁਹਾਨੂੰ ਦਿਖਾਈਏ ਰਾਂਬੜ ਕੇ ਫਿਰ ਕਿਵੇਂ ਰਾਂਬੜੀ ਦਾ।
ਹੂੰ।
ਸੋ ਇਹ ਚੀਜ਼ਾਂ 'ਚ ਨਾ ਫਰਕ ਹੈ ਜੀ।
ਹੂੰ
ਹੁਣ ਉਹਨਾਂ ਚੀਜ਼ਾਂ ਨੂੰ ਬੇਸਿਕਲੀ ਤਾਂ ਜਿਹੜੇ ਜਿਹੜੇ ਇਸ ਚੀਜ਼ ਨੂੰ ਜਿਹੜਾ ਆਈਸੋਲੇਟ ਕੀਤਾ ਜਾ ਰਿਹਾ ਨਾ, ਸਰੀ ਦੇ ਵਿੱਚ ਵੀ ਇਹਨੂੰ ਸਰੀ ਦਾ ਇਸ਼ੂ ਨਹੀਂ ਕਿਹਾ ਜਾ ਰਿਹਾ, ਇਹਨੂੰ ਪੰਜਾਬੀਆਂ ਦਾ ਇਸ਼ੂ ਕਿਹਾ ਜਾ ਰਿਹਾ।
ਜੀ। ਹੂੰ
ਤੇ ਜਦੋਂ ਹੁਣ ਪੰਜਾਬੀਆਂ ਦਾ ਇਸ਼ੂ ਕਿਹਾ ਜਾਂਦਾ, ਉਹ ਕਹਿੰਦੇ ਜੀ ਗੋਲੀਆਂ ਚਲਾਉਣ ਵਾਲੇ ਵੀ ਪੰਜਾਬੀ ਨੇ ਤੇ ਜਿਨ੍ਹਾਂ ਤੇ ਜਿਨ੍ਹਾਂ ਚੱਲਦੀਆਂ ਨੇ ਉਹ ਵੀ ਪੰਜਾਬੀ ਨੇ।
ਜੀ। ਹੂੰ ਜਿਨ੍ਹਾਂ ਤੇ ਚੱਲਦੀਆਂ। ਹੂੰ।
ਹੁਣ ਇਸ ਚੀਜ਼ ਨੂੰ ਲੈ ਕੇ ਨਾ ਪੰਜਾਬੀ ਕਮਿਊਨਿਟੀ ਦੇ ਵਿੱਚ ਇੱਕ ਦਰਦ ਵੀ ਹੈ, ਕਿਉਂਕਿ ਉਹ ਇਹ ਗੱਲ ਕਹਿ ਰਹੇ ਨੇ ਵੀ ਜਿਹੜੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹ ਤਾਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਉਰੇ ਬੈਠੇ ਨੇ, ਉਹ ਤਾਂ ਉਰੇ ਦੇ ਸਿਟੀਜ਼ਨ ਨੇ।
ਜੀ। ਹੂੰ।
ਉਹ ਕਹਿੰਦੇ ਵੀ ਸਾਡਾ ਕੰਟਰੀ ਆਫ ਓਰੀਜਨ ਜਿਹੜਾ ਹੈਗਾ ਉਹ ਇੰਡੀਆ ਹੈ, ਉਹ ਪੰਜਾਬ ਹੈ ਸਾਡਾ ਜਿਹੜਾ ਜਿਹੜੀ ਸਟੇਟ ਹੈ, ਵੀ ਹੁਣ ਤਾਂ ਅਸੀਂ ਕੈਨੇਡੀਅਨ ਆ, ਵੀ ਹੁਣ ਤਾਂ ਤੁਸੀਂ ਇਹ ਗੱਲ ਕਹੋ ਨਾ ਵੀ ਕੈਨੇਡੀਅਨ ਦੇ ਖਿਲਾਫ ਗੋਲੀ ਚੱਲ ਰਹੀ ਹੈ।
ਜੀ। ਹੂੰ। ਹੂੰ। ਜੀ।
ਇਹ ਜਿਹੜੀਆਂ ਗੱਲਾਂ ਨੇ ਜੀ, ਇਹਨਾਂ ਨੂੰ ਲੈ ਕੇ ਹੁਣ ਜਿਹੜਾ ਕੱਲ੍ਹ ਮਤਾ ਪਾਇਆ ਗਿਆ ਨਾ ਜੀ, ਤੇ ਬਾਕੀ ਹੁਣ ਇਹ ਐਂ ਜੇ ਲੱਗਦਾ ਵੀ ਜਿਵੇਂ ਨਾ ਘਾਹ 'ਚ ਮਝੋਲਾ ਜਿਹਾ ਪੈ ਗਿਆ ਹੁੰਦਾ ਵੀ ਮਲਟੀਪਲ ਗੈਂਗਸ ਜਿਵੇਂ ਇਹਦੇ 'ਚ ਇਨਵੋਲਵ ਹੋ ਗਏ ਹੁੰਦੇ ਨਾ ਜੀ, ਜਿਵੇਂ ਆਪਾਂ ਕਹੀਏ ਵੀ ਅਨਕੰਟਰੋਲਡ ਜਿਹੜੇ ਕ੍ਰਿਮੀਨਲਸ ਹੋ ਗਏ, ਵੀ ਜਿਹੜੇ ਕ੍ਰਿਮੀਨਲ ਪਹਿਲਾਂ ਹੋਰ ਗਰੁੱਪਾਂ ਵਾਸਤੇ ਕੰਮ ਕਰਦੇ ਸੀਗੇ, ਵੀ ਹੁਣ ਜਿਵੇਂ ਉਹਨਾਂ ਨੇ ਆਪਦੇ ਧੜੇ ਜਿਹੇ ਬਣਾ ਲਏ ਵੀ ਭਾਈ ਮੈਂ ਨੱਥਾ ਸਿੰਘ ਵਾਸਤੇ ਉਗਰਾਹੀ ਕਿਉਂ ਕਰਾਂ, ਵੀ ਇਹਦੇ ਨੂੰ ਤਾਂ ਹੀ ਮੈਂ ਹੀ ਆਪਦਾ ਗੈਂਗ ਬਣਾ ਲਾਂ।
ਹੂੰ ਜੀ। ਹੂੰ ਜੀ।
ਜਿਸ ਤਰੀਕੇ ਦੇ ਹਾਲਾਤ ਬਣ ਗਏ ਨਾ ਜੀ, ਹੁਣ ਇਹ ਕਿਸੇ ਨੂੰ ਵੀ ਸਮਝ ਨਹੀਂ ਆ ਰਿਹਾ ਵੀ ਕਿਹੜੇ ਗੈਂਗ ਦਾ ਕੰਮ ਹੈ ਇਹ, ਕਿਹੜਾ ਗੈਂਗ ਇਨਵੋਲਵ ਹੈ, ਕੋਈ ਲੋਕਲ ਗੈਂਗ ਬਣ ਗਏ ਜਾਂ ਕੋਈ ਗੈਂਗ ਬਾਹਰੋਂ ਆਪਰੇਟ ਕਰ ਰਹੇ ਨੇ।
ਹੂੰ।
ਹਾਲਾਂਕਿ ਐਲੀਗੇਸ਼ਨ ਇਹ ਵੀ ਲੱਗੇ ਸੀ ਵੀ ਕੁਝ ਹੋਰ ਕੰਟਰੀਆਂ ਦਾ ਗੈਂਗ ਹੈ ਕੋਈ ਜਿਹੜਾ ਇਹਨਾਂ ਚੀਜ਼ਾਂ ਨੂੰ ਆਪਰੇਟ ਕਰਦਾ, ਪਰ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਜੀ ਵੀ ਇੰਨੇ ਕਿੰਨੇ ਕੁ ਗੈਂਗ ਆ ਗਏ ਉਰੇ, ਜਿਵੇਂ ਮਤਲਬ ਕਿ ਸਿਟੀ ਜਿਹੜੀ ਬਣ ਗਈ ਉਹ ਗੈਂਗਲੈਂਡ ਹੀ ਬਣ ਗਈ ਹੁੰਦੀ ਹੈ, ਐਂ ਜੇ ਲੱਗਦਾ ਜੀ।
ਜੀ। ਹੂੰ। ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ। ਇੱਕ ਚੀਜ਼ ਇਹ ਵੀ ਦੇਖੀ ਜਾ ਸਕਦੀ ਹੈ ਕਿ ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਭਾਈ ਪੰਜਾਬੀ ਕਰਨ ਵਾਲੇ ਆ ਤੇ ਪੰਜਾਬੀਆਂ ਦੇ ਖਿਲਾਫ ਹੀ ਹੋ ਰਿਹਾ, ਜਿਵੇਂ ਤੁਸੀਂ ਕਿਹਾ ਕਿ ਹੁਣ ਉਹ ਕਹਿੰਦੇ ਜੀ ਅਸੀਂ ਇੱਥੋਂ ਦੇ ਸਿਟੀਜ਼ਨ ਜਿਹੜੇ ਉਹ ਹੋ ਚੁੱਕੇ ਆ, ਪਰ ਪੰਜਾਬ ਨਹੀਂ ਨਾ ਦਿਲ ਚੋਂ ਨਿਕਲਦਾ, ਜੋ ਮਰਜ਼ੀ ਕਰ ਲਓ, ਜਿੱਥੋਂ ਦੇ ਮਰਜ਼ੀ ਸਿਟੀਜ਼ਨ ਜਿਹੜੇ ਉਹ ਹੋ ਜਾਓ। ਉਹ ਕਹਿੰਦੇ ਆ ਮੈਂ ਪਿੰਡ ਚੋਂ ਨਿਕਲ ਗਿਆ, ਪਿੰਡ ਮੇਰੇ ਚੋਂ ਨਹੀਂ ਨਿਕਲ ਸਕਿਆ। ਸੋ ਇਸ ਕਰਕੇ ਉਹ ਪੰਜਾਬ ਵਿੱਚੋਂ ਨਹੀਂ ਨਿਕਲਦਾ, ਜੋ ਮਰਜ਼ੀ ਕਰ ਲਿਆ ਜਾਵੇ। ਪਰ ਇਹਦੇ ਵਿੱਚ ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਇਸ ਸਮੇਂ ਜਿਸ ਹਿਸਾਬ ਨਾਲ ਸਖਤੀਆਂ ਇੱਕ ਤੋਂ ਬਾਅਦ ਇੱਕ ਵੱਧ ਰਹੀਆਂ ਨੇ, ਪਹਿਲਾਂ ਇਹ ਕਿਹਾ ਜਾਂਦਾ ਸੀ ਕੁਝ ਕਰਦੀ ਨਹੀਂ ਆ ਕੈਨੇਡਾ ਦੀ ਪੁਲਿਸ, ਨਹੀਂ ਕੁਝ ਕਰਦੀ, ਫਿਰ ਇੱਥੇ ਸਰੀ ਦੇ ਵਿੱਚ ਜਿਹੜਾ ਉਹ ਟਾਸਕ ਫੋਰਸ ਬਣਾਈ ਜਾਂਦੀ ਆ, ਫੰਡ ਐਲੋਕੇਟ ਕੀਤੇ ਜਾਂਦੇ ਵਾਧੂ, ਉਹਨਾਂ ਨਾਲ ਨਹੀਂ ਲੋਟ ਆਉਂਦਾ ਕੰਮ, ਤੇ ਫਿਰ ਉਹਦੇ ਤੋਂ ਬਾਅਦ ਹੁਣ ਐਮਰਜੈਂਸੀ ਤੱਕ ਦੀਆਂ ਗੱਲਾਂ ਚੱਲੀਆਂ। ਔਰ ਇਹਨੂੰ ਇਸ ਗੱਲ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਇੰਨੀਆਂ ਸਖਤੀਆਂ ਇਸ ਕਰਕੇ ਵੀ ਕੀਤੀਆਂ ਜਾ ਰਹੀਆਂ ਨੇ ਕਿ ਲੋਕਾਂ ਨੇ ਆਪਣੇ ਨੁਮਾਇੰਦਿਆਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ, ਸਵਾਲ ਜਵਾਬ ਕਰਨੇ ਸ਼ੁਰੂ ਕਰਤੇ ਕਿ ਭਾਈ ਜੇ ਤੁਸੀਂ ਔਖੇ ਵੇਲੇ ਸਾਡੇ ਨਾਲ ਨਹੀਂ ਖੜ ਸਕਦੇ ਤੇ ਫਿਰ ਬਾਅਦ ਚ ਅਸੀਂ ਤੁਹਾਨੂੰ ਰਗੜ ਕੇ ਫੋੜੇ ਤੇ ਲਾਉਣਾ ਆ, ਤੁਹਾਡੀ ਲੋੜ ਤਾਂ ਸਾਨੂੰ ਇਸ ਵੇਲੇ ਆ।
ਨਹੀਂ ਲੋ ਨਹੀਂ ਲੋਕ ਜਸਵੀਰ ਜੀ ਇਹ ਗੱਲ ਕਹਿ ਰਹੇ ਨੇ ਵੀ ਕਾਗਜ਼ੀ ਪੱਤਰੀ ਨਾ ਕੁਛ ਕਰੋ।
ਹੂੰ
ਜਿਹੜੇ ਹੁਣ ਲੋਕਾਂ ਨੂੰ ਮਿਲਦੇ ਆ ਅਫੈਕਟਡ ਲੋਕ ਨੇ, ਉਹ ਕਹਿੰਦੇ ਵੀ ਦੋ ਚਾਰ ਨੂੰ ਚੋਪੜ ਦਿਓ, ਜੇ ਮੈਂ ਪੰਜਾਬੀ 'ਚ ਗੱਲ ਕਰਾਂ ਨਾ ਜੀ, ਜਿਹੜੇ ਹੁਣ ਤਪੇ ਹੋਏ ਲੋਕ ਨੇ, ਉਹ ਕਹਿੰਦੇ ਵੀ ਜਾਂ ਤਾਂ ਫਿਰ ਪੁਲਿਸ ਚੋਪੜੇ, ਨਹੀਂ ਸਾਨੂੰ ਦਿਓ ਜੀ ਅਸੀਂ ਚੋਪੜ ਕੇ ਦਿਖਾਈਏ।
ਹੂੰ ਹੂੰ
ਉਹ ਲੋਕਾਂ ਦੀ ਇਹ ਗੱਲ ਹੈ ਵੀ ਜਿੰਨੀ ਦੇਰ ਭਾਈ ਤੁਸੀਂ ਦੋ ਚਾਰ ਬੰਦਿਆਂ ਨੂੰ ਠੋਕਦੇ ਨਹੀਂ ਨਾ, ਜਿਵੇਂ ਲੋ ਕਹਿੰਦੇ ਨੇ ਲੋਕ, ਵੀ ਉਨੀ ਦੇਰ ਇਹ ਕ੍ਰਾਈਮ ਨਹੀਂ ਕੰਟਰੋਲ ਹੁੰਦਾ।
ਹੂੰ
ਵੀ ਜਿਹੜਾ ਬੰਦਾ ਜਿਹੜੇ ਬੰਦੇ ਦਾ ਇੱਕ ਵਾਰੀ ਖੁੱਲ੍ਹ ਗਿਆ ਨਾ ਡਰ, ਵੀ ਜਿਹੜਾ ਬੰਦਾ ਹੁਣ ਗੋਲੀ ਚਲਾ ਕੇ ਭੱਜ ਗਿਆ, ਨਾਲ ਵੀਡੀਓ ਬਣਾ ਕੇ ਵਗ ਗਿਆ, ਵੀ ਉਹਦੇ ਤੋਂ ਉਹਦਾ ਤਾਂ ਹੌਸਲਾ ਖੁੱਲ੍ਹ ਗਿਆ।
ਹੂੰ ਹੂੰ
ਵੀ ਉੱਤੋਂ ਜਿਹੜੀ ਪੁਲਿਸ ਹੈ ਉਹ ਸਾਨੂੰ ਸੈਲਫ ਜਿਹੜੀ ਡਿਫੈਂਸ ਹੈ ਉਹਦੇ 'ਚ ਕੁਛ ਕਰਨ ਦਾ ਰਾਈਟ ਨਹੀਂ ਦੇ ਰਹੀ।
ਜੀ।
ਲੋਕ ਦੇਖੋ, ਲੋਕਾਂ ਦੀ ਬੜੀ ਸਿੱਧੀ ਹੈ, ਲੋਕ ਕਹਿੰਦੇ ਵੀ ਰਹੋ ਆਪਣਾ, ਸਾਨੂੰ ਰਹਿਣ ਦਿਓ।
ਹੂੰ
ਪਰ ਜੇ ਹੁਣ ਸਾਡੇ ਘਰ 'ਤੇ ਕੋਈ ਗੋਲੀ ਚਲਾਉਂਦਾ ਹੈ, ਵੀ ਫਿਰ ਹੁਣ ਲੋਕ ਕਰਨ ਕੀ?
ਹੂੰ
ਜਿਹੜੇ ਹੁਣ ਇਹ ਮਤੇ ਆ ਰਹੇ ਨੇ, ਤੁਸੀਂ ਸੋਸ਼ਲ ਮੀਡੀਆ ਦੇਖ ਲਓ, WhatsApp group ਦੇਖ ਲਓ ਸਰੀ ਦੇ, ਉਹ ਇਹੀ ਕਹਿ ਰਹੇ ਨੇ ਵੀ ਹੁਣ ਫਿਰ ਕਰੀਏ ਕੀ ਜੀ?
ਹੂੰ
ਵੀ ਇਹਦਾ ਮਤਲਬ ਤਾਂ ਲੋਕ ਆਉਣ, ਗੋਲੀਆਂ ਚਲਾਉਣ, ਤੇ ਹੁਣ ਜਾਂ ਤਾਂ ਲੋਕ ਕਹਿੰਦੇ ਨੇ ਭਾਈ ਬੈੱਡਾਂ ਬੁੱਡਾਂ ਥੱਲੇ ਲੁਕ ਜਾ ਕਰੀਏ, ਵੀ ਜਿੱਥੇ ਪਤੀ ਨਾ ਲੱਗੇ ਬੈੱਡਾਂ 'ਤੇ ਨਾ ਪਈਏ, ਕਿਉਂਕਿ ਕਈ ਜਗ੍ਹਾ ਤਾਂ ਗੋਲੀਆਂ ਵੀ ਐਂ ਚੱਲੀਆਂ ਨੇ ਵੀ ਬਿਲਕੁਲ ਬੈੱਡਾਂ ਦੇ ਕੋਲੇ ਲੱਗੀਆਂ ਨੇ ਜਾ ਕੇ।
ਹੂੰ ਹੂੰ
ਤੇ ਹੁਣ ਲੋਕ ਫਿਰ ਲੋਕਾਂ ਨੂੰ ਇਹੀ ਸਮਝ ਨਹੀਂ ਆ ਰਹੀ ਨਾ। ਹੁਣ ਇਹ ਜਿਹੜਾ ਕੱਲ੍ਹ ਵੀ ਮਤਾ ਪਾਇਆ ਹੈ, ਇਹਦੇ ਬਾਰੇ ਵੀ ਓਪੀਨੀਅਨ ਦੋ ਬਣ ਗਏ।
ਹੂੰ
ਇੱਕ ਤਾਂ ਕਹਿ ਰਹੇ ਨੇ ਵੀ ਬਹੁਤ ਵਧੀਆ ਕਦਮ ਹੈ ਜੀ, ਜਿਹੜੇ ਕੁਛ ਹੁੰਦੇ ਨੇ ਉਹਨਾਂ ਨੂੰ ਲੱਗਦਾ ਵੀ ਬਹੁਤ ਵਧੀਆ ਕੰਮ ਕਰਤਾ ਜੀ।
ਹੂੰ ਜੀ।
ਹੁਣ ਦੂਸਰਾ ਇੱਕ ਧੜਾ ਇਹ ਵੀ ਹੈ ਜਿਹੜਾ ਕਹਿੰਦਾ ਜੀ ਇਹਦੇ ਨਾਲ ਹੋਊਗਾ ਕੀ, ਵੀ ਇਹਦੇ ਨਾਲ ਸਾਨੂੰ ਤਾਂ ਇਹ ਦੱਸੋ ਭਾਈ ਉਰੇ ਆਰਮੀ ਕਦੋਂ ਲੱਗ ਰਹੀ ਹੈ, ਸਾਨੂੰ ਤਾਂ ਇਹ ਦੱਸੋ ਵੀ ਸਾਨੂੰ ਸੈਲਫ ਡਿਫੈਂਸ ਦੇ ਰਾਈਟ ਕਦੋਂ ਦੇ ਰਹੇ ਹੋ ਤੁਸੀਂ, ਕਾਨੂੰਨ 'ਚ ਕਦੋਂ ਬਦਲਾਅ ਕਰ ਰਹੇ ਹੋ, ਵੀ ਤਾਂ ਕਿ ਅਸੀਂ ਵੀ ਕਿਸੇ ਦੇ ਕੰਨ ਕੁੰਨ ਝਾੜੀਏ ਨਾ ਮਾੜੇ ਮੋਟੇ, ਜੋ ਲੋਕ ਮੰਗ ਰਹੇ ਨੇ ਜੀ।
ਹੂੰ ਜੀ। ਹੂੰ ਹੂੰ
ਸੋ ਦੇਖੋ ਕੀ ਬਣਦਾ ਜੀ।
ਵੈਸੇ ਸਿਸਟਮ ਹੁੰਦਾ, ਇੱਕ ਪ੍ਰੋਸੈਸ ਹੁੰਦਾ, ਹਰ ਮੁਲਕ ਦਾ ਆਪਣਾ ਇੱਕ ਸੰਵਿਧਾਨ, ਆਪਣਾ ਇੱਕ ਤੌਰ ਤਰੀਕਾ ਹੁੰਦਾ ਚੀਜ਼ਾਂ ਨੂੰ ਚੀਜ਼ਾਂ ਨਾਲ ਨਿਪਟਣ ਦਾ। ਇਹ ਸਵਿਚ ਔਨ ਆਫ ਕਰਨ ਵਾਲਾ ਕੰਮ ਨਹੀਂ ਹੁੰਦਾ। ਸਾਨੂੰ ਇਹ ਵੀ ਸਮਝਣਾ ਪਏਗਾ ਕਿ ਉਹ ਪ੍ਰੋਸੈਸ ਆ, ਉਹ ਪੜਾਅ ਦਰ ਪੜਾਅ ਅੱਗੇ ਵਧਦੇ ਪਏ ਕਿ ਜਿਵੇਂ ਪਹਿਲਾਂ ਪਹਿਲ ਬਿਲਕੁਲ ਹੀ ਨਹੀਂ ਕੁਝ ਹੋ ਰਿਹਾ ਲੱਗਦਾ ਸੀਗਾ, ਫਿਰ ਉਹਨਾਂ ਨੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਟਾਸਕ ਫੋਰਸ ਬਣਾਤੀ, ਫਿਰ ਫੰਡਿੰਗ ਕਰਨੀ ਸ਼ੁਰੂ ਕਰਤੀ, ਫਿਰ ਡੈਪੋਟੇਸ਼ਨ ਵੀ ਸ਼ੁਰੂ ਕਰਤੀ ਕਿ ਕੁਝ ਨੂੰ ਡੈਪੋਰਟ ਕੀਤਾ ਵੀ ਗਿਆ ਆ, ਫਿਰ ਉਹਦੇ ਤੋਂ ਬਾਅਦ ਹੁਣ ਐਮਰਜੈਂਸੀ ਵਾਲੇ ਪਾਸੇ ਨੂੰ ਉਹ ਪੜਾਅ ਦਰ ਪੜਾਅ ਚੀਜ਼ਾਂ ਆ। ਜਿਹੜਾ ਦੁਖੀ ਬੰਦਾ ਉਹ ਤਾਂ ਕਹਿੰਦਾ ਵੀ ਤੱਤ ਫੜੱਤ ਮੇਰਾ ਮਸਲਾ ਹੱਲ ਕਰ ਦਿਓ ਜੀ, ਇੱਦਾਂ ਹੋ ਜਾਣੀ ਚਾਹੀਦੀ ਜਾਂ ਇੱਦਾਂ ਕਰ ਦਿਓ ਜਾਂ ਉੱਦਾਂ ਕਰ ਦਿਓ। ਪਰ ਜਿਹੜਾ ਸਿਸਟਮ ਹੈ ਉਹ ਆਪਣੇ ਤਰੀਕੇ ਨਾਲ ਜਿਹੜਾ ਉਹ ਹੌਲੀ ਹੌਲੀ ਕਦਮ ਪੁੱਟਦਾ। ਪਰ ਇੰਨਾ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਘੱਟੋ ਘੱਟ ਸੋਚਿਆ ਜਾ ਰਿਹਾ, ਕੁਝ ਨਾ ਕੁਝ ਕੀਤਾ ਜਾ ਰਿਹਾ, ਕਦਮ ਅੱਗੇ ਵਧਾਏ ਜਾ ਰਿਹਾ ਔਰ ਤਵੱਕੋ ਇਹ ਰੱਖਦੇ ਆ ਕਿ ਕੈਨੇਡਾ ਜਿੱਦਾਂ ਪਹਿਲਾਂ ਪੀਸਫੁਲ ਹੋਇਆ ਕਰਦਾ ਸੀਗਾ, ਸੁਰੱਖਿਅਤ ਹੋਇਆ ਕਰਦਾ ਸੀਗਾ, ਉੱਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਸੁਰੱਖਿਅਤ ਹੋਏਗਾ।
ਹੂੰ
ਇੱਥੇ ਜਿਊਣ ਦਾ ਹੱਕ ਸਾਰਿਆਂ ਨੂੰ ਹੈ, ਉਹ ਹੱਕ ਬਰਕਰਾਰ ਰਹੇਗਾ। ਇੱਥੇ ਤਰੱਕੀ ਕਰਨ ਦਾ ਸਾਰਿਆਂ ਨੂੰ ਹੱਕ ਹੈ ਆਪਣੀ ਮਿਹਨਤ ਦੇ ਨਾਲ, ਉਹ ਬਣਿਆ ਰਹੇਗਾ। ਕਿਸੇ ਦੀ ਤਰੱਕੀ ਦੇ ਵਿੱਚ ਸੰਨਮਾਰੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਦਿੱਤਾ ਜਾਏਗਾ। ਇਹਦੀ ਤਵੱਕੋ ਹਮੇਸ਼ਾ ਰੱਖੀ ਜਾਂਦੀ ਸੀ, ਰੱਖੀ ਜਾਂਦੀ ਹੈ ਤੇ ਰੱਖੀ ਜਾਂਦੀ ਰਹੇਗੀ। ਤੇ ਇਹ ਮਾਲ ਅਸਬਾਬ ਦੀ ਰਾਖੀ ਕਰਨਾ ਸਾਡੀਆਂ ਸਰਕਾਰਾਂ ਦਾ ਫਰਜ਼ ਬਣਦਾ, ਕਿਉਂਕਿ ਅਸੀਂ ਟੈਕਸ ਇਸੇ ਕਰਕੇ ਪੇ ਕਰਦੇ ਹਾਂ। ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.